ਇੱਕ ਟਾਈਮ ਦੇ ਵਿੱਚ ਸਾਡੇ ਜਿਹੜੇ ਵੱਡੇ ਬਜ਼ੁਰਗ ਨੇ ਉਹ ਸੁਣਨਾ ਪਸੰਦ ਨਹੀਂ ਕਰਦੇ ਸੀ, ਉਹਨਾਂ ਦੇ ਗਾਣੇ ਘਰਾਂ ਦੇ ਵਿੱਚ ਨਹੀਂ ਲਗਾਏ ਜਾਂਦੇ ਸੀ ਤੇ ਇਹ ਕਿਹਾ ਜਾਂਦਾ ਸੀ ਸਾਡੇ ਘਰ ਧੀਆਂ ਭੈਣਾਂ ਨੇ, ਉਹਨਾਂ ਦੇ ਸਾਹਮਣੇ ਗਾਣੇ ਨਹੀਂ ਸੁਣੇ ਜਾ ਸਕਦੇ। ਪਰ ਅੱਜ ਉਹਨਾਂ ਕਲਾਕਾਰਾਂ ਤੇ ਫਿਲਮਾਂ ਬਣਦੀਆਂ ਪਈਆਂ ਨੇ।
ਤੇ ਚਮਕੀਲੇ ਹੁਣਾਂ ਨੂੰ ਵਾਰਨਿੰਗ ਦਿੰਦੇ ਰਹੇ ਆ ਖਾੜਕੂ ਸਿੰਘ ਕਿ ਉਹ ਗਾਣੇ ਗਾਓ ਜਿਹੜੇ ਆਪਣੇ ਤੁਸੀਂ ਧੀਆਂ ਭੈਣਾਂ ਦੇ ਵਿੱਚ ਬਹਿ ਕੇ ਸੁਣ ਸਕਦੇ ਹੋ ਜਾਂ ਆਪਣੀਆਂ ਧੀਆਂ ਭੈਣਾਂ ਦੇ ਵਿੱਚ ਬਹਿ ਕੇ ਗਾ ਸਕਦੇ ਹੋ। ਪਰਿਵਾਰ ਦੇ ਵਿੱਚ ਬਹਿ ਕੇ ਮੈਂ ਵੀ ਇੱਥੇ ਆ ਸਕਰੀਨ ਦੇ ਉੱਤੇ ਨਹੀਂ ਦੱਸ ਸਕਦਾ ਕਿ ਅਜਿਹੇ ਗਾਣੇ ਉਹਨਾਂ ਦੇ ਵੱਲੋਂ ਕੱਢੇ ਗਏ। ਤੇ ਅੱਜ ਕੁੜੀਆਂ ਵੀ, ਜੇ ਆਪਾਂ ਗੱਲ ਕਰਦੇ ਕਿ ਸੋਸ਼ਲ ਮੀਡੀਆ 'ਤੇ ਆਮ ਹੀ ਵੇਖਣ ਨੂੰ ਮਿਲਦਾ ਕਿ ਕੁੜੀਆਂ ਵੀ ਰੀਲਾਂ ਬਣਾਉਂਦੀਆਂ ਨਜ਼ਰ ਆਉਂਦੀਆਂ ਚਮਕੀਲੇ ਦੇ ਗਾਣੇ 'ਤੇ। ਜਿਹੜੀ ਇੰਡਸਟਰੀ ਆ, ਜਿਹੜੇ ਫਿਲਮ ਡਾਇਰੈਕਟਰ ਨੇ, ਉਹਨਾਂ ਨੂੰ ਕੁਲਦੀਪ ਮਾਣਕ ਹੋਣਾ ਦੇ ਕਰੈਕਟਰ ਕਿਉਂ ਨਹੀਂ ਮਿਲੇ? ਉਹਨਾਂ ਨੂੰ ਸੁਰਿੰਦਰ ਸ਼ਿੰਦੇ ਹੋਣਾ ਦੇ ਕਰੈਕਟਰ ਕਿਉਂ ਨਹੀਂ ਮਿਲੇ? ਸੁਰਿੰਦਰ ਸ਼ਿੰਦੇ ਦੇ ਗਾਣੇ ਬੜੇ ਮਸ਼ਹੂਰ ਨੇ, ਉਹਨਾਂ ਦਾ ਤੇ ਕੋਈ ਕਿਸੇ ਨੇ ਉਹ ਨਹੀਂ ਕੀਤਾ, ਪਰ ਚਮਕੀਲੇ ਨੂੰ ਹੀ ਕਿਉਂ ਇੰਨਾ ਹਾਈਲਾਈਟ ਕੀਤਾ ਜਾ ਰਿਹਾ? ਕੀ ਉਹ ਫਿਰ ਉਹ ਜਿਹੜੀ ਲੱਚਰਤਾ ਦੁਬਾਰਾ ਲੋਕਾਂ ਦੇ ਵਿੱਚ ਲਿਆਉਣੀ ਚਾਹ ਰਹੇ ਨੇ?
ਸਤਿ ਸ਼੍ਰੀ ਅਕਾਲ ਜੀ, Sky News Punjab ਦੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਨਿਧੀ ਵਰਮਾ। ਪੰਜਾਬੀ ਇੰਡਸਟਰੀ ਨੇ, ਪੰਜਾਬੀ ਗਾਣਿਆਂ ਨੇ ਬਾਲੀਵੁੱਡ ਨਹੀਂ ਨਹੀਂ ਹਾਲੀਵੁੱਡ ਦੇ ਵਿੱਚ ਵੀ ਧੂਮਾਂ ਮਚਾ ਕੇ ਰੱਖੀਆਂ ਹੋਈਆਂ ਨੇ। ਪਰ ਅੱਜ ਦਾ ਜਿਹੜਾ ਮੁੱਦਾ ਹੈ ਬੜਾ ਗੰਭੀਰ ਵੀ ਹੈ, ਬੜਾ ਸੋਚਣ ਵਾਲਾ ਵੀ ਹੈ ਤੇ ਸਮਝਣ ਵਾਲਾ ਵੀ ਹੈ। ਜਿੱਥੇ ਲਗਾਤਾਰ ਵੇਖਿਆ ਜਾ ਰਿਹਾ ਹੈ ਕਿ ਪੰਜਾਬੀ ਇੰਡਸਟਰੀ ਇੱਕ ਵੱਖਰੀ ਹੀ ਚੜ੍ਹਾਈ ਕਰਦਾ ਹੋਇਆ ਦਿਖਾਈ ਦੇ ਰਿਹਾ, ਤੇ ਉੱਥੇ ਹੀ ਉਹ ਕਲਾਕਾਰ ਜਿਸ ਜਿਨ੍ਹਾਂ ਨੂੰ ਇੱਕ ਟਾਈਮ ਦੇ ਵਿੱਚ ਸਾਡੇ ਜਿਹੜੇ ਵੱਡੇ ਬਜ਼ੁਰਗ ਨੇ ਉਹ ਸੁਣਨਾ ਪਸੰਦ ਨਹੀਂ ਕਰਦੇ ਸੀ, ਉਹਨਾਂ ਦੇ ਗਾਣੇ ਘਰਾਂ ਦੇ ਵਿੱਚ ਨਹੀਂ ਲਗਾਏ ਜਾਂਦੇ ਸੀ ਤੇ ਇਹ ਕਿਹਾ ਜਾਂਦਾ ਸੀ ਸਾਡੇ ਘਰ ਧੀਆਂ ਭੈਣਾਂ ਨੇ, ਉਹਨਾਂ ਦੇ ਸਾਹਮਣੇ ਗਾਣੇ ਨਹੀਂ ਸੁਣੇ ਜਾ ਸਕਦੇ। ਪਰ ਅੱਜ ਉਹਨਾਂ ਕਲਾਕਾਰਾਂ ਤੇ ਫਿਲਮਾਂ ਬਣਦੀਆਂ ਪਈਆਂ ਨੇ ਅਤੇ ਅੱਜ ਦੇ ਲੋਕ ਉਹਨਾਂ ਗਾਣਿਆਂ ਤੇ ਹੀ ਰੀਲਸ ਬਣਾ ਰਹੇ ਨੇ, ਭਾਵੇਂ ਉਹ ਕੁੜੀਆਂ ਹੋਣ, ਮੁੰਡੇ ਹੋਣ, ਸਾਰੇ ਹੀ। ਤੇ ਇੱਕ ਸਮੇਂ ਦੇ ਵਿੱਚ ਉਹਨਾਂ ਤੇ ਕਈ ਸਵਾਲ ਉੱਠਦੇ ਸੀਗੇ। ਜੀ ਹਾਂ, ਬਿਲਕੁਲ, ਅਸੀਂ ਗੱਲ ਕਰ ਰਹੇ ਹਾਂ ਚਮਕੀਲਾ ਦੀ। ਚਮਕੀਲਾ ਤੇ ਹੁਣ ਮੂਵੀ ਵੀ ਆ ਰਹੀ ਹੈ, ਦਿਲਜੀਤ ਦੋਸਾਂਝ ਚਮਕੀਲਾ ਦਾ ਕਿਰਦਾਰ ਨਿਭਾ ਰਹੇ ਨੇ, ਉਸ ਦੇ ਵਿੱਚ ਪਰਿਨੀਤੀ ਚੋਪੜਾ ਵੀ ਨਜ਼ਰ ਆ ਰਹੇ ਨੇ। ਤੇ ਇੱਕ ਸਮੇਂ ਦੇ ਵਿੱਚ ਚਮਕੀਲਾ ਨੂੰ ਲੈ ਕੇ ਕਾਫੀ ਉਹਨਾਂ ਤੇ ਗਾਣਿਆਂ ਤੇ, ਉਹਨਾਂ ਦੇ ਗਾਣਿਆਂ ਦੇ ਵਿੱਚ ਜੋ ਮੀਨਿੰਗਸ ਹੁੰਦੇ ਨੇ, ਉਹਨਾਂ ਤੇ ਕਈ ਸਵਾਲ ਚੱਕੇ ਜਾਂਦੇ ਸੀ। ਤੇ ਅੱਜ ਇਸ ਮੁੱਦੇ ਨੂੰ ਲੈ ਕੇ ਗੱਲ ਕਰਾਂਗੇ ਅਸੀਂ। ਸਟੂਡੀਓ ਦੇ ਵਿੱਚ ਸਾਡੇ ਨਾਲ ਮੌਜੂਦ ਨੇ ਗਗਨ। ਸਤਿ ਸ਼੍ਰੀ ਅਕਾਲ ਗਗਨ, ਸਵਾਗਤ ਹੈ ਤੁਹਾਡਾ।
ਜੀ ਸਤਿ ਸ਼੍ਰੀ ਅਕਾਲ, Sky News Punjab ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ।
ਗਗਨ, ਕੀ ਕਹਿਣਾ ਹੈ, ਜਿੱਥੇ ਲਗਾਤਾਰ ਚਮਕੀਲਾ ਨੂੰ ਲੈ ਕੇ ਪਹਿਲੇ ਦੇ ਟਾਈਮ ਦੇ ਵਿੱਚ ਬਜ਼ੁਰਗਾਂ ਦੀ ਸੋਚ ਕੁਝ ਹੋਰ ਹੁੰਦੀ ਸੀ ਤੇ ਅੱਜ ਦੇ ਸਮੇਂ ਦੇ ਵਿੱਚ ਕੁਝ ਹੋਰ ਸੋਚ ਹੈ, ਸਭ ਤੋਂ ਪਹਿਲਾਂ ਤਾਂ ਇਹਦੇ ਤੇ ਕੀ ਕਹਿਣਾ ਹੈ?
ਬਿਲਕੁਲ ਨਿਧੀ, ਇੱਕ ਜਿਵੇਂ ਦਲਜੀਤ ਹੋਣਾ ਦੀ ਫਿਲਮ ਆ ਰਹੀ ਹੈ ਚਮਕੀਲਾ, ਚਮਕੀਲੇ ਹੋਣਾ ਦੇ ਟਾਈਮ ਤੇ ਉੱਤੇ ਕੁਲਦੀਪ ਮਾਣਕ ਹੋਣੀ ਵੀ ਰਹੇ, ਸੁਰਿੰਦਰ ਸ਼ਿੰਦੇ ਹੁਣੀ ਵੀ ਰਹੇ, ਮੁਹੰਮਦ ਸਦੀਕ ਹੁਣੀ ਵੀ ਰਹੇ। ਸੋ ਜੇ ਇਕੱਲੇ ਕੁਲਦੀ ਉਹਨਾਂ ਦੀ ਗੱਲ ਕਰਦੇ ਹਾਂ ਚਮਕੀਲੇ ਹੋਣਾ ਦੀ, ਤੇ ਅੱਜ ਉਹਨਾਂ ਦੇ ਉੱਤੇ ਇੱਕ ਫਿਲਮ ਬਣਾਈ ਜਾ ਰਹੀ ਹੈ। ਸਭ ਤੋਂ ਪਹਿਲਾਂ ਲੋਕਾਂ ਨੂੰ ਇਸ ਗੱਲ ਦਾ ਵੀ ਪਤਾ ਹੋਣਾ ਚਾਹੀਦਾ ਕਿ ਚਮਕੀਲੇ ਦਾ ਕਿਸ ਕਿਹਨਾਂ ਹਾਲਾਤਾਂ ਦੇ ਵਿੱਚ ਐਸੈਸੀਨੇਸ਼ਨ ਹੋਇਆ ਸੀ, ਕਿਸ ਕਿਹਨਾਂ ਹਾਲਾਤਾਂ ਦੇ ਵਿੱਚ ਉਹਨਾਂ ਦਾ ਕਤਲ ਹੋਇਆ ਸੀ ਤੇ ਕਤਲ ਦੀ ਵਜ੍ਹਾ ਕੀ ਰਹੀ।
ਲੋਕੀ ਜ਼ਰੂਰ ਮੰਨਦੇ ਆ, ਕੁਝ ਉਹਨਾਂ ਨੂੰ ਚਾਹਣ ਵਾਲੇ ਉਹਨਾਂ ਨੂੰ ਸ਼ਹੀਦ ਕਹੀ ਜਾਂਦੇ ਆ, ਪਰ ਇੱਕ ਸ਼ਹੀਦ ਦਾ ਮਤਲਬ ਹੁੰਦਾ। ਪਰ ਜੇ ਗੱਲ ਕਰੀਏ ਕਿ ਰੋਲ ਮਾਡਲ ਦੀ, ਅੱਜ ਦੇ ਸਮੇਂ ਦੇ ਵਿੱਚ ਜਿਵੇਂ ਸਿੱਧੂ ਮੂਸੇਵਾਲੇ ਦੀ ਗੱਲ ਕਰਦੇ ਹੁੰਦੇ ਸੀ ਕਿ ਹਥਿਆਰਾਂ ਨੂੰ ਪ੍ਰਮੋਟ ਕਰਨ ਵਾਲੇ ਜਿਹੜੇ ਆ ਉਹ ਗਾਣੇ ਗਾਉਂਦੇ ਆ ਜੀ, ਅਤੇ ਸਿੱਧੂ ਮੂਸੇਵਾਲਾ ਵੀ ਕਹਿੰਦਾ ਸੀ ਕਿ ਲੋਕੀ ਸੁਣਦੇ ਨੇ ਫਿਰ ਤਾਂ ਗਾਉਂਦੇ ਆ, ਜਾਂ ਇਹ ਜਿਹੜੀਆਂ ਗੱਲਾਂ ਸੀ। ਅਤੇ ਉਹ ਜਿਹੜੇ ਚਮਕੀਲੇ ਦੇ ਗੱਲ ਕਰਦੇ ਆਪਾਂ ਨੱਬੇ ਕੇ ਦਹਾਕਿਆਂ ਦੀ, ਅੱਸੀ ਦੇ ਦਹਾਕਿਆਂ ਦੀ ਗੱਲ ਕਰਦੇ ਹਾਂ, ਅਤੇ ਉਸ ਟਾਈਮ ਦੇ ਉੱਤੇ ਪੰਜਾਬ ਦੇ ਵਿੱਚ ਖਾੜਕੂ ਲਹਿਰ ਦਾ ਬੜਾ ਜ਼ੋਰ ਰਿਹਾ। ਸੋ ਖਾੜਕੂ ਲਹਿਰ ਦਾ ਜ਼ੋਰ ਰਿਹਾ, ਅਤੇ ਉਹਨਾਂ ਸਮਿਆਂ ਦੇ ਵਿੱਚ ਵੀ ਦੇਖੋ, ਜੇ ਇਕੱਲੇ ਚਮਕੀਲੇ ਦੀ ਗੱਲ ਨਹੀਂ ਹੈ, ਕੁਲਦੀਪ ਮਾਣਕ ਹੋਣੀ ਹੈ, ਅੱਜ ਵੀ ਲੋਕ ਸੁਣਦੇ ਆ, ਰੀਮਿਕਸ ਗਾਣੇ ਆ ਰਹੇ ਆ, ਅਤੇ ਉਹਨਾਂ ਨੂੰ ਵੀ ਬਰਾਬਰ ਜਿਹੜਾ ਉਹਨਾਂ ਦੇ ਵੀ ਅਖਾੜੇ ਲੱਗਦੇ ਹੁੰਦੇ ਸੀ ਬਕਾਇਦਾ। ਜਿਹੜੇ ਕੁਲਦੀਪ ਮਾਣਕ ਹੋਣੀ ਸੀ, ਉਹ ਖਾੜਕੂ ਸਿੰਘਾਂ ਦੀ ਹਾਜ਼ਰੀ ਦੇ ਵਿੱਚ ਉਹਨਾਂ ਦੇ ਅਖਾੜੇ ਲੱਗਦੇ ਰਹੇ ਆ, ਅਤੇ ਉਹਨਾਂ ਨੂੰ ਕਿਤੇ ਨਾ ਕਿਤੇ ਪਛਾੜ ਕੇ ਜੇ ਚਮਕੀਲੇ ਹੋਣਾ ਦੀ ਗੱਲ ਕਰੀਏ ਤਾਂ ਉਸ ਟਾਈਮ ਦੇ ਉੱਤੇ ਚਮਕੀਲੇ ਹੋਣਾ ਨੂੰ ਵਾਰਨਿੰਗ ਦਿੰਦੇ ਰਹੇ ਆ ਖਾੜਕੂ ਸਿੰਘ ਕਿ ਉਹ ਗਾਣੇ ਗਾਓ ਜਿਹੜੇ ਆਪਣੇ ਤੁਸੀਂ ਧੀਆਂ ਭੈਣਾਂ ਦੇ ਵਿੱਚ ਬਹਿ ਕੇ ਸੁਣ ਸਕਦੇ ਹੋ ਜਾਂ ਆਪਣੀਆਂ ਧੀਆਂ ਭੈਣਾਂ ਦੇ ਵਿੱਚ ਬਹਿ ਕੇ ਗਾ ਸਕਦੇ ਹੋ। ਸੋ ਦੀਪਾ ਹੇਰਾਂ ਵਾਲਾ, ਜਿਨ੍ਹਾਂ ਦੇ ਹੱਥੋਂ ਜਿਹੜਾ ਚਮਕੀਲਾ ਹੈ ਉਹ ਜਹਾਨੋਂ ਰੁਖਸਤ ਹੋਇਆ, ਜਿਨ੍ਹਾਂ ਨੇ ਉਹਨਾਂ ਨੂੰ ਟਿਕਟ ਕੱਟੀ ਕਹਿ ਸਕਦੇ ਹੋ, ਅਤੇ ਦੀਪਾ ਹੀਰਾਂ ਵਾਲਾ ਹੋਣਾ ਦੇ ਵੱਲੋਂ ਬਾਰ-ਬਾਰ ਇਹ ਚੇਤਾਵਨੀਆਂ ਜ਼ਰੂਰ ਦਿੱਤੀਆਂ ਜਾਂਦੀਆਂ ਰਹੀਆਂ, ਇੱਥੋਂ ਤੱਕ ਕਿ ਖਾੜਕੂ ਸਿੰਘਾਂ ਦੇ ਅੱਗੇ ਪੇਸ਼ ਹੋ ਕੇ ਚਮਕੀਲੇ ਨੇ ਮਾਫੀਆਂ ਵੀ ਮੰਗੀਆਂ, ਕਈ ਤਰ੍ਹਾਂ ਕਈ ਵਾਰ ਮਾਫੀਆਂ ਮੰਗੀਆਂ ਕਿ ਚਲੋ ਠੀਕ ਹੈ, ਅੱਗੇ ਤੋਂ ਮੈਂ ਨਹੀਂ ਇਹੋ ਜਿਹੇ ਗਾਣੇ ਬੋਲਾਂਗਾ। ਵਿੱਚੋਂ ਵਿੱਚ ਗਾਣੇ ਕੋਈ ਵਧੀਆ ਵੀ ਕੱਢੇ, ਸਾਫ਼ ਸੁਥਰੇ ਵੀ ਕੱਢੇ, ਜਿਵੇਂ ਇੱਕ ਗਾਣਾ ਸੀਗਾ ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ। ਅਤੇ ਇਹ ਤੋਂ ਇਲਾਵਾ ਚਲੋ ਕੁਝ ਲੋਕਾਂ ਨੇ ਗਾਣੇ ਤਾਂ ਠੀਕ ਆ ਉਹ ਸੁਣੇ, ਜਿਹੜੇ ਭੱਦੇ ਗਾਣੇ ਸੀਗੇ ਜਿਹੜੇ ਜਿਨ੍ਹਾਂ ਦੇ ਕਰਕੇ ਚਮਕੀਲਾ ਨੂੰ ਉਸ ਜਿਹੜਾ ਖਾੜਕੂ ਸਿੰਘਾਂ ਨੇ ਫਿਰ ਉਹ ਕੀਤਾ, ਉਹਨਾਂ ਦੇ ਉੱਤੇ ਕਾਰਵਾਈ ਕੀਤੀ, ਉਹ ਗਾਣੇ ਕੁਝ ਇੱਦਾਂ ਦੇ ਸਨ ਕਿ ਪਰਿਵਾਰ ਦੇ ਵਿੱਚ ਬਹਿ ਕੇ, ਮੈਂ ਵੀ ਇੱਥੇ ਆ ਸਕਰੀਨ ਦੇ ਉੱਤੇ ਨਹੀਂ ਦੱਸ ਸਕਦਾ ਕਿ ਅਜਿਹੇ ਗਾਣੇ ਉਹਨਾਂ ਦੇ ਵੱਲੋਂ ਕੱਢੇ ਗਏ। ਅਤੇ ਅੱਜ ਕੁੜੀਆਂ ਵੀ, ਜੇ ਆਪਾਂ ਗੱਲ ਕਰਦੇ ਹਾਂ ਕਿ ਸੋਸ਼ਲ ਮੀਡੀਆ 'ਤੇ ਆਮ ਹੀ ਵੇਖਣ ਨੂੰ ਮਿਲਦਾ ਕਿ ਕੁੜੀਆਂ ਵੀ ਰੀਲਾਂ ਬਣਾਉਂਦੀਆਂ ਨਜ਼ਰ ਆਉਂਦੀਆਂ ਚਮਕੀਲੇ ਦੇ ਗਾਣੇ 'ਤੇ। ਸੋ ਵੈਸਟਰਨ ਕਲਚਰ ਦੀ ਆਪਾਂ ਗੱਲ ਕਰਦੇ ਸੀ, ਕਿਤੇ ਨਾ ਕਿਤੇ ਪੱਛਮੀ ਸੱਭਿਆਚਾਰ ਸਾਡੇ ਆ ਕੇ ਘਰ ਕਰ ਗਿਆ, ਪੰਜਾਬ ਦੇ ਵਿੱਚ ਵਸੋਂ ਕਰ ਗਿਆ। ਸਾਡਾ ਸੱਭਿਆਚਾਰ ਕੁਝ ਹੋਰ ਸੀ, ਸਾਡਾ ਸੱਭਿਆਚਾਰ ਇੱਕ ਇੱਜ਼ਤ, ਜ਼ਮੀਰ, ਇੱਕ ਲਾਜਪਤ ਵਾਲਾ ਸੀਗਾ, ਦੂਜੇ ਦੀ ਰਾਖੀ, ਇੱਜ਼ਤ ਦੀ ਰਾਖੀ ਕਰਨ ਵਾਲਾ ਸੱਭਿਆਚਾਰ ਸੀ। ਅਤੇ ਅੱਜ ਜਿਹੜਾ ਉਹ ਫਿਰ ਰੀਲਾਂ ਦੇ ਉੱਤੇ ਤੁਸੀਂ ਵੇਖ ਹੀ ਸਕਦੇ ਹੋ ਕਿ ਕਿਸ ਹਿਸਾਬ ਦੇ ਨਾਲ ਜਿਹੜਾ ਬਿਲਕੁਲ ਹੀ ਪੱਛਮੀ ਸੱਭਿਆਚਾਰ ਸਾਡੇ ਵਿੱਚ ਘਰ ਕਰ ਗਿਆ। ਆਪਣਾ ਜਿਹੜਾ ਪੰਜਾਬ ਦਾ ਸੱਭਿਆਚਾਰ ਆ ਉਹ ਤਾਂ ਫਿਰ ਕਿਤੇ ਨਾ ਕਿਤੇ ਦੂਰ ਦੁਰਾਡੇ ਉੱਡਦਾ ਹੀ ਨਜ਼ਰ ਆ ਰਿਹਾ। ਅਤੇ ਰੀਲਾਂ ਦੀ ਗੱਲ ਕਰਦੇ ਹਾਂ, ਚਮਕੀਲੇ ਹੋਣਾ ਦੀ ਗੱਲ ਕਰਦੇ ਹਾਂ, ਅਤੇ ਜਿਹੜੀ ਇੰਡਸਟਰੀ ਆ, ਜਿਹੜੇ ਫਿਲਮ ਡਾਇਰੈਕਟਰ ਨੇ, ਉਹਨਾਂ ਨੂੰ ਕੁਲਦੀਪ ਮਾਣਕ ਹੋਣਾ ਦੇ ਕਰੈਕਟਰ ਕਿਉਂ ਨਹੀਂ ਮਿਲੇ? ਉਹਨਾਂ ਨੂੰ ਸੁਰਿੰਦਰ ਸ਼ਿੰਦੇ ਹੋਣਾ ਦੇ ਕਰੈਕਟਰ ਕਿਉਂ ਨਹੀਂ ਮਿਲੇ? ਉਹਨਾਂ ਨੂੰ ਹਰਭਜਨ ਮਾਨ ਹੋਣਾ ਦੇ ਕਰੈਕਟਰ, ਜਿਹੜੇ ਕਿ ਪਹਿਲਾਂ ਕਵੀਸ਼ਰੀਆਂ ਗਾਉਂਦੇ ਰਹੇ, ਹਰਭਜਨ ਸਿੰਘ ਮਾਨ, ਜਿਹੜੇ ਹਰਭਜਨ ਮਾਨ ਜਿਹੜੇ ਸਿੰਗਰ ਨੇ, ਗੁਰਸੇਵਕ ਮਾਨ ਉਹਨਾਂ ਦਾ ਭਰਾ, ਵਧੀਆ ਕਵੀਸ਼ਰੀਆਂ ਢੱਡ ਗਾਉਂਦੇ ਰਹੇ ਆ। ਉਹਦੇ ਕੁਲਦੀਪ ਮਾਣਕ ਦੀ ਗੱਲ ਕਰਦੇ ਹਾਂ, ਮਾਣਕ ਦੀਆਂ ਕਲੀਆਂ ਬੜੀਆਂ ਮਸ਼ਹੂਰ ਰਹੀਆਂ ਨੇ, ਸੁਰਿੰਦਰ ਸ਼ਿੰਦੇ ਦੇ ਗਾਣੇ ਬੜੇ ਮਸ਼ਹੂਰ ਰਹੇ ਨੇ, ਉਹਨਾਂ ਦਾ ਤੇ ਕੋਈ ਕਿਸੇ ਨੇ ਉਹ ਨਹੀਂ ਕੀਤਾ, ਪਰ ਚਮਕੀਲੇ ਨੂੰ ਹੀ ਕਿਉਂ ਇੰਨਾ ਹਾਈਲਾਈਟ ਕੀਤਾ ਜਾ ਰਿਹਾ? ਕੀ ਉਹ ਫਿਰ ਉਹ ਜਿਹੜੀ ਲੱਚਰਤਾ ਦੁਬਾਰਾ ਲੋਕਾਂ ਦੇ ਵਿੱਚ ਲਿਆਉਣੀ ਚਾਹ ਰਹੇ ਨੇ ਜਿਹੜੇ ਫਿਲਮ ਡਾਇਰੈਕਟਰ ਨੇ ਜਾਂ ਫਿਲਮ ਬਣਾਉਣ ਵਾਲੇ ਨੇ? ਇਹ ਤਾਂ ਸੋਚਣਾ ਪਵੇਗਾ ਨਾ ਲੋਕਾਂ ਨੂੰ ਵੀ ਕਿ ਕੀ ਅੱਜ ਦੇ ਸਮੇਂ ਦੇ ਵਿੱਚ ਕੀ ਜੇ ਅਸੀਂ ਕਹਿ ਦਿੰਦੇ ਜੀ ਚਮਕੀਲਾ, ਮੈਂ ਅੱਜ ਗੱਲ ਕਰਦਾ ਕਿ ਮੈਂ ਅੰਮ੍ਰਿਤਸਰ ਤੋਂ ਚੰਡੀਗੜ੍ਹ ਜਾ ਰਿਹਾ ਹੋਵਾਂ ਜਾਂ ਚੰਡੀਗੜ੍ਹ ਤੋਂ ਅੰਮ੍ਰਿਤਸਰ ਆ ਰਿਹਾ ਹੋਵਾਂ, ਅਤੇ ਮੇਰੇ ਨਾਲ ਮੇਰਾ ਪਰਿਵਾਰ ਬੈਠਾ ਹੋਵੇ, ਤਾਂ ਮੈਂ ਕਦੀ ਵੀ ਨਹੀਂ ਚਮਕੀਲੇ ਦਾ ਗਾਣਾ ਜਿਹੜਾ ਲਗਾ ਕੇ ਜਿਹੜਾ ਸੁਣਨਾ ਚਾਹੂੰਗਾ, ਜਾਂ ਪਰਿਵਾਰ ਦੇ ਸਿੱਧੀ ਤਾੜਨਾ ਹੀ ਹੁੰਦੀ ਆ।
ਹੂੰ
ਅਤੇ ਸਾਡੇ ਜਿਹੜੇ ਮਾਪੇ ਨੇ ਪਹਿਲਾਂ ਹੀ ਏਡੇ ਅੜਬ ਨੇ, ਮੇਰੇ ਡੈਡੀ ਏਡੇ ਅੜਬ ਨੇ ਕਿ ਉਹਨਾਂ ਨੇ ਗਾਣਾ 'ਤੇ ਉੱਤੇ ਚੱਲਣ ਕੀ ਪਹਿਲਾਂ ਤਾਂ ਸਾਨੂੰ ਸਾਡੇ ਘਰਾਂ ਦੇ ਵਿੱਚ ਇਸ ਤਰ੍ਹਾਂ ਹੁੰਦਾ ਕਿ ਗਾਣੇ ਤਾਂ ਸੁਣਨ ਹੀ ਨਹੀਂ ਦਿੰਦੇ ਹੁੰਦੇ ਸੀਗੇ।
ਹੂੰ ਬਿਲਕੁਲ ਬਿਲਕੁਲ।
ਹੁਣ ਵੀ ਮੇਰੇ ਡ ਵੀ ਗੱਡੀ ਦੇ ਵਿੱਚ ਕਿਤੇ ਜਾਂਦੇ ਹੋਈਏ ਤਾਂ ਮੈਨੂੰ ਇੱਦਾਂ ਹੁੰਦਾ ਕਿ ਕਿਤੇ ਕੰਨ 'ਤੇ ਨਾ ਪੈ ਜੇ, ਡੈਡੀ ਦਾ ਇੰਨਾ ਉਹ ਹੁੰਦਾ ਵੀ ਗਾਣਾ ਕੋਈ ਚੱਜ ਦਾ ਹੀ ਲੱਗੇ।
ਹੂੰ
ਅਤੇ ਚਮਕੀਲੇ ਵਰਗਿਆਂ ਦੇ ਗਾਣੇ ਸੁਣਨ 'ਤੇ ਜਿੱਥੇ ਸਾਨੂੰ ਸ਼ਰਮ ਆਉਂਦੀ ਸੀ, ਪਹਿਲਾਂ ਸੋਚਣਾ ਵਿਚਾਰਨਾ ਪੈਂਦਾ ਸੀ ਕਿ ਲਾਗੇ ਕੋਈ ਧੀ ਭੈਣ ਤਾਂ ਨਹੀਂ ਹੈਗੀ, ਅਤੇ ਉਹਨਾਂ ਗਾਇਕਾਂ ਦੇ ਉੱਤੇ ਫਿਲਮਾਂ ਬਣ ਰਹੀਆਂ ਅਤੇ ਦਿਲਜੀਤ ਹੁਣੀ ਉਹ ਉਹਦੇ ਵਿੱਚ ਚਮਕੀਲੇ ਦਾ ਰੋਲ ਅਦਾ ਕਰ ਰਹੇ ਨੇ।
ਹੂੰ ਹੂੰ ਹੂੰ
ਕਿਤੇ ਨਾ ਕਿਤੇ ਦਿਲਜੀਤ ਰੋਲ ਮਾਡਲ ਬਣੇ ਹੋਏ ਆ, ਲੋਕਾਂ ਦੀ ਪਹਿਲੀ ਪਸੰਦ ਬਣੇ ਹੋਏ ਆ, ਫੈਨ ਫੋਲੋਇੰਗ ਆ ਦਿਲਜੀਤ ਦੀ।
ਹੂੰ ਬਿਲਕੁਲ ਬਿਲਕੁਲ। ਹੂੰ ਹੂੰ
ਅਤੇ ਜੇ ਗੱਲ ਕਰੀਏ ਕਿ ਦਿਲਜੀਤ ਨੇ ਠੀਕ ਹੈ ਮੋਰਚਿਆਂ ਦੇ ਵਿੱਚ ਸਮਰਥਨ ਦਿੱਤਾ ਆ, ਹੁਣ ਦਿੱਲੀ ਵਾਲਾ ਮੋਰਚਾ ਹੋਇਆ ਸੀ, ਉੱਥੇ ਇੱਕ ਕਰੋੜ ਰੁਪਈਆ ਉਹਨਾਂ ਨੇ ਡੋਨੇਸ਼ਨ ਵਿੱਚ ਦੇ ਤਾ, ਅੰਦੋਲਨ ਵਿੱਚ ਦੇ ਤਾ, ਅਤੇ ਇਹਦਾ ਮਤਲਬ ਇਹ ਥੋੜ੍ਹੀ ਆ ਕਿ ਜਿਨ੍ਹਾਂ ਨੇ ਸਾਡੀਆਂ ਉਹ ਇੱਜ਼ਤਾਂ ਦਾ ਖੇਰੂ ਖੇਰੂ ਕੀਤਾ ਕੰਮ, ਜਿਨ੍ਹਾਂ ਨੇ ਉਹ ਗਾਣਿਆਂ ਦੇ ਵਿੱਚ ਲੱਚਰਤਾ ਫੈਲਾਈ ਆ, ਤੁਸੀਂ ਉਹਨਾਂ ਨੂੰ ਇੱਕ ਰੋਲ ਮਾਡਲ ਬਣਾ ਕੇ ਦੁਨੀਆ ਦੇ ਸਾਹਮਣੇ ਪੇਸ਼ ਕਰ ਦੋਗੇ।
ਹੂੰ
ਅਤੇ ਇਹ ਵੀ ਚੀਜ਼ ਸੋਚਣ ਵਿਚਾਰਨ ਵਾਲੀ ਹੁੰਦੀ ਹੈ, ਇਹ ਅਦਾਕਾਰ ਦੇ ਹੱਥ ਹੀ ਹੁੰਦੀ ਹੈ ਜੀ।
ਗਗਨ, ਅੱਜ ਕੱਲ੍ਹ ਦੇਖਦੇ ਜੇ ਆਪਾਂ ਫਿਲਮਾਂ ਦੀ ਗੱਲ ਕਰਦੇ ਹਾਂ ਨਾ, ਪੰਜਾਬੀ ਫਿਲਮ, ਹਰ ਇੱਕ ਪੰਜਾਬੀ ਫਿਲਮ ਨਾ ਬਹੁਤ ਅੱਛੀ ਰਹਿੰਦੀ ਹੈ, ਇਸ ਵਿੱਚ ਕੁਝ ਵੀ ਅਸ਼ਲੀਲਤਾ ਨਹੀਂ ਰਹਿੰਦੀ ਹੈ ਨਾ।
ਹੂੰ ਹੂੰ
ਭਾਵੇਂ ਹੁਣ ਆਪਾਂ ਬਾਲੀਵੁੱਡ ਦੀ ਗੱਲ ਕਰਦੇ ਹਾਂ, ਹਾਲੀਵੁੱਡ ਦੀ ਗੱਲ ਕਰਦੇ ਹਾਂ, ਇਹਨਾਂ ਦੇ ਵਿੱਚ ਕੁਝ ਇੱਦਾਂ ਦੇ ਸੀਨ ਹੁੰਦੇ ਆ ਜਦੋਂ ਆਪਾਂ ਆਪਣੀ ਫੈਮਿਲੀ ਦੇ ਨਾਲ ਨਹੀਂ ਦੇਖ ਸਕਦੇ।
ਹੂੰ ਨਹੀਂ ਬਿਲਕੁਲ।
ਬਿਲਕੁਲ ਉਹੀ ਚੀਜ਼ਾਂ ਜਦੋਂ ਆਪਾਂ ਉਹੀ ਗਾਣਿਆਂ ਦੇ ਵਿੱਚ, ਹੁਣ ਚਮਕੀਲਾ ਜਿਹੜਾ ਮੂਵੀ ਆ ਰਹੀ ਹੈ, ਇਸ ਦੇ ਵਿੱਚ ਉਹ ਗਾਣਿਆਂ ਦੇ ਵਿੱਚ ਕਈ ਚੀਜ਼ਾਂ ਹੋਣਗੀਆਂ, ਉਹੀ ਗਾਣੇ ਦੁਬਾਰਾ ਦੁਹਰਾਏ ਜਾਣਗੇ।
ਹੂੰ
ਪਰ ਅੱਜ ਕੱਲ੍ਹ ਤਾਂ ਦੇਖਿਆ ਜਾ ਰਿਹਾ ਸ਼ਰਮ ਤਾਂ ਬਿਲਕੁਲ ਖਤਮ ਹੋ ਰਹੀ ਹੈ। ਹੁਣ ਦੂਜੀ ਤੁਸੀਂ ਗੱਲ ਕੀਤੀ ਕਿ ਇਹੀ ਫਿਲਮ ਕਿਉਂ, ਇਹਨਾਂ ਨੂੰ ਇਹਨਾਂ ਨੂੰ ਕਿਉਂ ਚੁਣਿਆ ਗਿਆ? ਰੀਜ਼ਨ ਸ਼ਾਇਦ ਇਹ ਵੀ ਹੋਵੇ ਕਿਉਂਕਿ ਜਿਹੜੀ ਫਿਲਮ ਜਿਹੜੇ ਲੋਕ ਜ਼ਿਆਦਾ ਟਰੋਲਿੰਗ ਦੇ ਵਿੱਚ ਹੁੰਦੇ ਨੇ, ਉਹੀ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਵੀ ਹੁੰਦੇ ਨੇ।
ਬਿਲਕੁਲ ਇਹ ਗੱਲ ਮੰਨ ਸਕਦੇ ਹਾਂ, ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਇੱਕ ਮਸ਼ਹੂਰੀ ਦੇ ਲਈ ਜਾਂ ਫੇਮਸ ਹੋਣ ਦੇ ਲਈ ਜਾਂ ਕਮਾਈ ਦੇ ਲਈ ਤੁਸੀਂ ਆਪਣੀ ਇੱਜ਼ਤ ਨੂੰ ਹੀ ਛਿੱਕੇ ਟੰਗ ਦਿਓ। ਫਿਰ ਮਤਲਬ ਜੇ ਤੁਸੀਂ ਉਸ ਫਿਲਮ ਦੇ ਵਿੱਚ ਚਮਕੀਲੇ ਨੂੰ ਹੀਰੋ ਬਣਾ ਕੇ ਪੇਸ਼ ਕਰ ਰਹੇ ਹੋ, ਅਤੇ ਜਿਨ੍ਹਾਂ ਨੇ ਮਤਲਬ ਕੁਝ ਸ਼ਰਮ ਲਿਹਾਜ਼ ਰੱਖ ਕੇ, ਕੁਝ ਇੱਜ਼ਤ ਦੀ ਗੱਲ ਕਰਕੇ, ਆਪਣੀਆਂ ਧੀਆਂ ਭੈਣਾਂ ਦੀ ਤੋਂ ਜਿਹੜਾ ਸ਼ ਪਰਦੇ ਦੀ ਗੱਲ ਕਰਕੇ ਜੇ ਕਿਸੇ ਨੇ ਉਹਨਾਂ ਨੂੰ ਮਾਰਿਆ, ਫਿਰ ਉਹ ਮਤਲਬ ਜ਼ੀਰੋ ਹੋ ਗਏ, ਚਮਕੀਲਾ ਹੀਰੋ ਹੋ ਗਿਆ, ਅਤੇ ਉਹ ਜਿਹੜੇ ਬੰਦੇ ਇੱਜ਼ਤਾਂ ਦੀ ਗੱਲ ਕਰਦੇ ਸੀ ਉਹ ਫਿਰ ਮਿੱਟੀ ਉਹਨਾਂ ਦੀ, ਫਿਰ ਜਿਹੜੀਆਂ ਕੁਰਬਾਨੀਆਂ ਜਿਹੜੀਆਂ ਉਹਨਾਂ ਨੇ ਕੀਤੀਆਂ ਉਹ ਜ਼ੀਰੋ।
ਹੂੰ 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 ਹੂੰ
ਧਰਮ ਯੁੱਧ ਮੋਰਚੇ ਚੱਲਦੇ ਰਹੇ ਆ, ਇੱਜ਼ਤਾਂ ਜਿਹੜੀਆਂ ਤੁਹਾਨੂੰ ਦੱਸਦਾ ਕਿ ਜਿਹੜਾ ਪੰਜਾਬ ਦੇ ਵਿੱਚ ਦੌਰ ਚੱਲਿਆ, ਇੱਕ ਟਾਈਮ ਅਜਿਹਾ ਆਇਆ ਕਿ ਧੀਆਂ ਭੈਣਾਂ ਦੀ ਬੇਪੱਤੀ ਕਰਦੇ ਰਹੇ ਆ, ਸਰ ਸੈਨਾ ਦੇ ਵੱਲੋਂ ਬੇਪੱਤੀ ਹੁੰਦੀ ਰਹੀ ਆ।
ਬਿਲਕੁਲ।
ਉਹਨਾਂ ਸਮਿਆਂ ਦੇ ਵਿੱਚ ਫਿਰ ਇੱਕ ਲਹਿਰ ਉੱਠਦੀ ਹੈ, ਤੰਗ ਹੋ ਕੇ, ਤਸ਼ੱਦਦ ਤੋਂ ਤੰਗ ਹੋ ਕੇ ਇੱਕ ਲਹਿਰ ਉੱਠਦੀ ਹੈ, ਖਾੜਕੂ ਲਹਿਰ ਕਹਿ ਦਿੱਤਾ ਜਾਂਦਾ ਆ, ਧਰਮ ਯੁੱਧ ਮੋਰਚੇ ਚੱਲਦੇ ਆ, ਬੜਾ ਕੁਝ ਹੁੰਦਾ।
ਹੂੰ
ਅਤੇ ਮਤਲਬ ਉਹਨਾਂ ਨੇ ਜਿਨ੍ਹਾਂ ਨੇ ਸੰਘਰਸ਼ ਕੀਤੇ ਆਪਣੇ ਪੱਤ ਨੂੰ ਬਚਾਉਣ ਦੇ ਲਈ, ਜਿਨ੍ਹਾਂ ਨੇ ਇੱਕ ਪੱਗ ਨੂੰ ਬਚਾਉਣ ਦੇ ਲਈ ਸੰਘਰਸ਼ ਕੀਤੇ, ਅਤੇ ਉਹ ਮਤਲਬ ਫਿਰ ਉਹ ਜ਼ੀਰੋ ਹੋ ਗਏ। ਅਤੇ ਜਿਨ੍ਹਾਂ ਨੇ ਲੱਚਰਤਾ ਫੈਲਾਈ, ਜਿਨ੍ਹਾਂ ਨੇ ਚੁੰਨੀਆਂ ਡਾਹੀਆਂ, ਅਤੇ ਜਿਨ੍ਹਾਂ ਨੇ ਫਿਰ ਉਹੀ ਗੱਲ ਕਿ ਔਰਤ ਦੇ ਅੰਗਾਂ ਦੀ ਫਿਰ ਤਾਰੀਫਾਂ ਹੀ ਕੀਤੀਆਂ ਅਤੇ ਉਹ ਲੋਕ ਹੀਰੋ ਹੋ ਗਏ।
ਹੂੰ
ਅੱਜ ਦੇ ਸਮਾਜ ਦੇ ਵਿੱਚ ਆਪਾਂ ਉਹਨਾਂ ਨੂੰ ਕਿਸ ਨਜ਼ਰੀਏ ਨਾਲ ਵੇਖੀਏ? ਇੱਕ ਪਾਸੇ ਕਹਿ ਦਿੰਦੇ, ਜੇ ਅੱਜ ਕੁੜੀਆਂ ਦੀ ਗੱਲ ਕਰ ਲੈਂਦੇ ਹਾਂ ਜੀ, ਕੱਪੜਿਆਂ ਦੀ ਗੱਲ ਕਰ ਲੈਂਦੇ ਹਾਂ, ਕੁੜੀਆਂ ਕਹਿ ਦਿੰਦੀਆਂ ਤੁਹਾਡੀ ਸੋਚ ਛੋਟੀ ਹੈ ਜੀ, ਸਾਡੇ ਕੱਪੜੇ ਛੋਟੇ ਨਹੀਂ, ਸਾ ਤੁਹਾਡੀ ਸੋਚ ਛੋਟੀ ਹੈ।
ਹੂੰ ਬਿਲਕੁਲ। ਹੂੰ ਹੂੰ ਬਿਲਕੁਲ ਬਿਲਕੁਲ।
ਪਰ ਜਦੋਂ ਸਮਾਜ ਦੇ ਵਿੱਚ ਅਜਿਹੀ ਲੱਚਰਤਾ ਫੈਲ ਜਾਂਦੀ ਹੈ, ਗਾਣਿਆਂ ਦੇ ਵਿੱਚ ਅਜਿਹੇ ਬੋਲ ਬੋਲੇ ਜਾਂਦੇ ਨੇ, ਫਿਰ ਕਿਤੇ ਨਾ ਕਿਤੇ ਉਹ ਜ਼ਰੂਰ ਉਹਨਾਂ ਕੁੜੀਆਂ ਨੂੰ ਵੀ ਉਕਸਾਉਂਦੇ ਨੇ, ਮੁੰਡਿਆਂ ਨੂੰ ਵੀ ਉਕਸਾਉਂਦੇ ਨੇ, ਅਤੇ ਉਹ ਫਿਰ ਗਲਤ ਲੀਹੇ ਜਿਹੜੀ ਉਹ ਸਮਾਜ ਦੀ ਇੱਕ ਲਹਿਰ ਜਿਹੜੀ ਹੈ ਨਾ, ਗਲਤ ਲੀਹੇ ਪੈ ਜਾਂਦੀ। ਅਤੇ ਹੁਣ ਜੇ ਤੁਸੀਂ, ਆਪਾਂ ਇਹਨੂੰ ਐਡਵਾਂਸਮੈਂਟ ਨਹੀਂ ਕਹਿ ਸਕਦੇ, ਆਪਾਂ ਇਹਨੂੰ ਇਹ ਨਹੀਂ ਕਹਿ ਸਕਦੇ ਕਿ ਜੀ ਮਾਡਰਨਾਈਜੇਸ਼ਨ ਆ ਗਈ ਆ ਸਾਡੇ ਵਿੱਚ, ਜੇ ਅਸੀਂ ਕੱਪੜੇ ਚੱਜ ਦੇ ਪਾਉਣ ਲੱਗ ਗਏ ਤਾਂ ਸਾਡੇ ਵਿੱਚ ਮਾਡਰਨਾਈਜੇਸ਼ਨ ਆ ਗਈ ਹੈ।
ਹੂੰ ਹੂੰ
ਜਿੱਥੇ ਸਾਡੇ ਦਿਮਾਗ ਦੇ ਵਿੱਚ ਕੂੜਾ ਭਰਿਆ ਗਿਆ ਨਾ, ਤਾਂ ਉਹ ਸਾਡੀ ਮਾਡਰਨਾਈਜੇਸ਼ਨ ਨਹੀਂ ਆ, ਉਹ ਸਾਡੀ ਡਾਊਨਫਾਲ ਆ, ਸਾਡੀ ਪੀੜ੍ਹੀ ਦਾ, ਸਾਡੇ ਸੱਭਿਆਚਾਰ ਦਾ ਡਾਊਨਫਾਲ ਆ।
ਹੂੰ ਹੂੰ
ਅਤੇ ਹੁਣ ਲਿਆ ਕੇ ਉਹ ਚਮਕੀਲੇ ਨੂੰ ਹੀਰੋ ਬਣਾ ਕੇ ਖੜ੍ਹਾ ਕਰਤਾ, ਕਿਤੇ ਨਾ ਕਿਤੇ ਉਹਨਾਂ ਲੋਕਾਂ ਦੇ ਵਾਸਤੇ ਜ਼ਰੂਰ ਅਪਮਾਨ ਦੀ ਗੱਲ ਆ ਜਿਨ੍ਹਾਂ ਨੇ ਕਿਤੇ ਨਾ ਕਿਤੇ ਪੱਗ ਬਚਾਉਣ ਵਾਸਤੇ, ਚੁੰਨੀਆਂ ਬਚਾਉਣ ਵਾਸਤੇ ਕੁਰਬਾਨੀਆਂ ਕੀਤੀਆਂ। ਜੀ ਨਿਧੀ।
ਕੀ ਲੱਗਦਾ ਆ ਹੁਣ ਇਸ ਫਿਲਮ ਤੇ ਵੀ ਕੁਝ ਨਾ ਕੁਝ ਹੋਵੇਗਾ? ਕਿਉਂਕਿ ਜਦ ਚਮਕੀਲੇ ਦਾ ਪੁਰਾਣੇ ਸਾਡੇ ਇੰਨੇ ਬਜ਼ੁਰਗ ਕਰਦੇ ਰਹੇ, ਇੰਨਾ ਕੁਝ ਕਰਦੇ ਰਹੇ ਉਹਨਾਂ ਨੂੰ ਲੈ ਕੇ।
ਹਾਂ ਨਿਧੀ, ਇਹ ਵੀ ਗੱਲ ਮੈਂ ਤੁਹਾਨੂੰ ਦੱਸ ਦਿੰਦਾ ਕਿ ਜ਼ਮੀਰ ਦੀ ਜੀ ਗੱਲ ਹੈ, ਆਪਾਂ ਇੱਕ ਨਾ ਪਿੱਛੇ ਜਿਹੇ ਡਿਸਕਸ਼ਨ ਦੀ ਗੱਲ ਕੀਤੀ ਸੀ, ਤੁਸੀਂ ਉੱਥੇ ਰਾਜਨੀਤਿਕ ਮੁੱਦਿਆਂ ਦੇ ਵਿੱਚ ਜ਼ਮੀਰ ਦੀ ਗੱਲ ਕੀਤੀ ਸੀ, ਅਤੇ ਉਹ ਸਮਾਂ ਜਾਂ ਖਾੜਕੂ ਲਹਿਰ ਵਾਲਾ ਸਮਾਂ ਸੀਗਾ, ਪੰਜਾਬ ਨੇ ਕਾਫੀ ਦੌਰ ਉਹ ਹੰਢਾਇਆ, ਤਸ਼ੱਦਦ ਵਾਲਾ ਦੌਰ ਹੰਢਾਇਆ, ਫਿਰ ਕਿਤੇ ਜਾ ਕੇ ਜਿਹੜਾ ਆ ਥੋੜ੍ਹੀ ਲਾਈਫ ਸਥਿਰ ਹੁੰਦੀ ਆ, ਥੋੜ੍ਹਾ ਟਰੈਕ 'ਤੇ ਚੜ੍ਹਦੀ ਆ ਗੱਡੀ।
ਹੂੰ ਜੀ।
ਅਤੇ ਹੁਣ ਜੇ ਗੱਲ ਕਰੀਏ ਕਿ ਦਲਜੀ ਇਹਨਾਂ ਦੇ ਵੱਲੋਂ, ਦਿਲਜੀਤ ਹੁਣਾਂ ਦੇ ਵੱਲੋਂ ਜੇ ਅਜਿਹੀਆਂ ਫਿਲਮਾਂ ਲੈ ਕੇ ਆਉਣ ਤੋਂ ਬਾਅਦ ਕੋਈ ਇਹਦਾ ਰੋਸ ਪ੍ਰਦਰਸ਼ਨ, ਵਿਰੋਧ ਪ੍ਰਦਰਸ਼ਨ ਕਰੇਗਾ, ਅਤੇ ਤੁਹਾਨੂੰ ਯਾਦ ਹੋਵੇਗਾ ਕਿ ਸਿੱਖ ਭਾਵਨਾਵਾਂ ਨੂੰ ਪਹਿਲਾਂ ਵੀ ਕਈ ਮੂਵੀਜ਼ ਦੇ ਵਿੱਚ, ਕਈ ਫਿਲਮਾਂ ਦੇ ਵਿੱਚ ਠੇਸ ਪਹੁੰਚਾਈ ਗਈ ਹੈ। ਕਿਤੇ ਸ੍ਰੀ ਸਾਹਿਬ ਪਾ ਕੇ ਗਲ ਦੇ ਵਿੱਚ ਡਾਂਸ ਕਰਦੇ ਨਜ਼ਰ ਆਉਂਦੇ ਆ, ਹੋਰ ਤਰ੍ਹਾਂ ਤਰ੍ਹਾਂ ਦੀਆਂ ਗਤੀਵਿਧੀਆਂ ਫਿਲਮਾਂ ਦੇ ਵਿੱਚ ਕਰ ਦਿੱਤੀਆਂ ਜਾਂਦੀਆਂ। ਅਦਾਕਾਰ ਸੋਚਦੇ ਵੀ ਨਹੀਂ ਕਿ ਕਿਸੇ ਇੱਕ ਪਰੰਪਰਾ ਜਿਹੜੀ ਹੈ, ਕਿਸੇ ਸਿੱਖ ਪਰੰਪਰਾ ਨੂੰ ਕਿੱਥੋਂ ਤੱਕ ਹਰਟ ਹੋ ਸਕਦਾ। ਅਤੇ ਹੁਣ ਜੇ ਲੋਕਾਂ ਦੀ ਗੱਲ ਕਰ ਲਈਏ, ਬਜ਼ੁਰਗਾਂ ਦੀ ਗੱਲ ਕਰ ਲਈਏ, ਜਿਸ ਟਾਈਮ 'ਤੇ ਚਮਕੀਲੇ ਵਰਗੇ ਗਏ, ਮਰ ਗਏ ਜਾਂ ਉਹਨਾਂ ਨੂੰ ਮਾਰ ਦਿੱਤਾ ਗਿਆ, ਅਤੇ ਉਸ ਟਾਈਮ 'ਤੇ ਜਿਹੜੇ ਬੱਚੇ ਸੀਗੇ ਅੱਜ ਉਹ ਬਜ਼ੁਰਗ ਨੇ, ਠੀਕ ਹੈ, ਅਤੇ ਕਿਹੜੇ ਬਜ਼ੁਰਗ ਉਹਨਾਂ ਨੂੰ ਮਾਰਨਗੇ ਜਿਹੜੇ ਹੁਣ ਉਹਦਾ ਵਿਰੋਧ ਪ੍ਰਦਰਸ਼ਨ ਕੌਣ ਕਰੂਗਾ?
ਹੂੰ ਹੂੰ
ਲੋਕਾਂ ਨੇ ਤਾਂ ਤੁਹਾਨੂੰ ਸਿੱਧੀ ਗੱਲ ਦੱਸਦੇ ਹਾਂ ਕਿ ਅਸੀਂ ਪਿੰਡਾਂ ਤੋਂ ਆ ਕੇ ਇੱਥੇ ਚੰਡੀਗੜ੍ਹ 'ਤੇ ਸਾਡੇ ਪੱਗਾਂ ਤੋਂ ਬਾਅਦ ਪੋਨੀਆਂ ਹੋ ਜਾਂਦੀਆਂ, ਠੀਕ ਹੈ ਜੀ, ਗੁੱਤਾਂ ਤੋਂ ਬਾਅਦ ਪੋਨੀਆਂ ਹੋ ਜਾਂਦੀਆਂ, ਪੱਗਾਂ ਤੋਂ ਬਾਅਦ ਹੇਅਰ ਡਰੈਸ ਜਿਹੜੇ ਜਿਹੜੇ ਆ ਹੇਅਰ ਸਟਾਈਲ ਚੇਂਜ ਹੋ ਜਾਂਦਾ ਆ, ਸਾਡਾ ਪਹਿਰਾਵਾ ਚੇਂਜ ਹੋ ਜਾਂਦਾ, ਸਾਡਾ ਬੋਲ ਬਾਣੀ ਚੇਂਜ ਹੋ ਜਾਂਦੀ ਆ।
ਹੂੰ ਹੂੰ
ਅਤੇ ਅਸੀਂ ਇੱਕ ਸ਼ਹਿਰ ਛੱਡ ਕੇ ਦੂਸਰੇ ਸ਼ਹਿਰ ਆ ਜਾਈਏ ਤਾਂ ਸਾਡਾ ਇੰਨਾ ਕੁਝ ਚੇਂਜ ਆ ਜਾਂਦਾ।
ਹੂੰ
ਅਤੇ ਉਹ ਜਿਹੜੀ ਇੰਨੇ ਦਹਾਕੇ ਬੀਤ ਗਿਆ, ਉਹ ਜਿਹੜੀ ਅੰਦਰ ਵਾਲੀ ਜੀਨਸ ਸੀ ਨਾ, ਜਿਹੜੀ ਗਟਸ ਜਿਹਨੂੰ ਕਹਿੰਦੇ ਆ, ਕਿਤੇ ਨਾ ਕਿਤੇ ਜ਼ਰੂਰ ਉਹ ਖਤਮ ਹੁੰਦੇ ਲੋਕਾਂ ਦੇ ਵਿੱਚ ਨਜ਼ਰ ਆ ਰਹੇ ਨੇ। ਵਿਰੋਧ ਪ੍ਰਦਰਸ਼ਨ ਇੱਕ ਤਗੜੇ ਲੈਵਲ 'ਤੇ ਉੱਠਦਾ ਪੰਜਾਬ ਪੱਧਰ 'ਤੇ, ਜੇ ਛੱਡੀਏ ਗੱਲ, ਪੂਰੇ ਦੇਸ਼ ਦੇ ਵਿੱਚ ਪੰਜਾਬੀ ਸਿੱਖ ਵੱਸਦੇ ਨੇ, ਪੂਰੀ ਦੁਨੀਆ ਦੇ ਵਿੱਚ ਸਿੱਖ ਵੱਸਦੇ ਨੇ। ਇਕੱਲੇ ਸਿੱਖਾਂ ਦਾ ਤੇ ਕੋਈ ਇੱਜ਼ਤ ਦਾ ਮਸਲਾ ਕੋਈ ਇਕੱਲਾ ਸਿੱਖ ਤਾਂ ਨਹੀਂ, ਜੇ ਕੋਈ ਹਿੰਦੂ ਆ ਤਾਂ ਉਹਦੀ ਵੀ ਧੀ ਭੈਣ ਦੀ ਇੱਜ਼ਤ ਉਨੀ ਹੈ, ਜੇ ਕੋਈ ਕ੍ਰਿਸਚਨ ਹੈ ਤਾਂ ਉਹਦੀ ਵੀ ਧੀ ਭੈਣ ਦੀ ਇੱਜ਼ਤ ਉਨੀ ਹੈ। ਇਹਦਾ ਮਤਲਬ ਇਹ ਥੋੜ੍ਹੀ ਹੈ ਕਿ ਅਸੀਂ ਸਿੱਖ ਹਾਂ ਅਤੇ ਚਮਕੀਲੇ ਦਾ ਗਾਣਾ ਹੈ, ਕੁੜੀ ਲਾਗੇ ਕੋਈ ਕ੍ਰਿਸਚਨਾਂ ਦੀ ਬੈਠੀ ਹੈ ਅਤੇ ਉਹ ਗਾਣੇ ਥੋੜ੍ਹੀ ਸੁਣੂਗੀ।
ਹੂੰ ਬਿਲਕੁਲ।
ਇੱਜ਼ਤ ਸਾਰਿਆਂ ਦੀ ਸੇਮ ਹੁੰਦੀ ਆ, ਜੇ ਸ਼ਰਮ ਲਿਹਾਜ਼ ਸਾਰੀਆਂ ਕੁੜੀਆਂ ਵਾਸਤੇ ਸੇਮ ਹੀ ਹੁੰਦਾ। ਤੇ ਜੇ ਆਪਾਂ ਗੱਲ ਕਰੀਏ ਹੁਣ ਵਿਰੋਧ ਪ੍ਰਦਰਸ਼ਨ ਦੀ, ਤੇ ਇਕੱਲਾ ਫਿਰ ਪੰਜਾਬ ਦੇ ਲੋਕਾਂ ਨੇ ਮੁੱਦਾ ਨਹੀਂ, ਠੇਕਾ ਨਹੀਂ ਚੁੱਕਿਆ, ਬਾਕੀਆਂ ਨੂੰ ਵੀ ਇਸ ਚੀਜ਼ ਦੇ ਉੱਤੇ ਥੋੜ੍ਹਾ ਜਿਹਾ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ ਕਿ ਭਾਈ ਇਹ ਇਸ ਬੰਦੇ ਨੂੰ ਕਿਹੜੀ ਗੱਲੋਂ ਜਹਾਨੋਂ ਰੁਖਸਤ ਕੀਤਾ ਸੀ, ਤੁਸੀਂ ਫਿਰ ਉਸ ਨੂੰ ਹੀਰੋ ਲਿਆ ਕੇ ਸਾਡੇ ਸਾਹਮਣੇ ਪੇਸ਼ ਕਰ ਰਹੇ ਹੋ, ਇਹਦੇ ਤੇ ਰੋਕ ਲਗਾ ਦਿਓ, ਨਹੀਂ ਤਾਂ ਫਿਰ ਜਿਹੜਾ ਤੁਸੀਂ ਨਤੀਜੇ ਭੁਗਤੋਗੇ। ਨਤੀਜੇ ਤਾਂ ਕੀ ਭੁਗਤਣੇ ਆ, ਬਾਈਕਾਟ ਇਹਨਾਂ ਕੋਲ ਫਿਲਮਾਂ ਦਾ ਨਹੀਂ ਹੁੰਦਾ, ਫਿਲਮ ਦਾ ਇੱਕ ਸਿਨੇਮੇ ਦੇ ਵਿੱਚ ਲੱਗਣ ਨੂੰ ਹਟਾ ਦੇਣਗੇ, ਫਿਲਮ ਯੂਟਿਊਬ ਤੇ ਆ ਜਾਏਗੀ, ਤੇ ਬੜੇ ਹੋਰ ਸੋਰਸ ਨੇ ਜਿੱਥੇ ਫਿਲਮ ਲਾਂਚ ਤੇ ਹੋਈ ਜਾਂਦੀ ਆ, ਲੋਕਾਂ ਤੱਕ ਪਹੁੰਚ ਵੀ ਜਾਂਦੀ ਹੈ। ਜਿੱਥੇ ਇੰਨੀਆਂ ਸਾਈਟਸ ਚੱਲ ਰਹੀਆਂ, ਇਨਡਾਇਰੈਕਟਲੀ ਮੈਂ ਚਲੋ ਗੱਲ ਕਰ ਦਿੰਦਾ ਵੀ ਜਿੱਥੇ ਇੰਨੀਆਂ ਸਾਈਟਸ ਚੱਲ ਰਹੀਆਂ, ਜੇ ਉਹਨਾਂ ਤੇ ਪਾਬੰਦੀਆਂ ਨਹੀਂ ਲੱਗਦੀਆਂ ਤੇ ਫਿਲਮਾਂ ਇਹ ਤਾਂ ਚਮਕੀਲੇ ਵਰਗੇ ਦੀਆਂ ਫਿਲਮਾਂ ਨੇ, ਤੇ ਚਮਕੀਲੇ ਨੂੰ ਇੱਕ ਹੀਰੋ ਬਣਾ ਕੇ ਪੇਸ਼ ਕਰਨਾ ਕਿਤੇ ਨਾ ਕਿਤੇ ਅੱਜ ਲੱਚਰਤਾ ਨੂੰ ਉਛਾਲ ਦੇਣਾ ਜਾਂ ਉਹਨੂੰ ਜਿਹੜਾ ਆ ਪ੍ਰਮੋਟ ਕਰਨਾ ਹੈ, ਲੱਚਰਤਾ ਨੂੰ ਪ੍ਰਮੋਟ ਕਰਨਾ, ਜੇ ਆਪਾਂ ਚਮਕੀਲੇ ਨੂੰ ਅੱਜ ਹੀਰੋ ਬਣਾ ਕੇ ਪੇਸ਼ ਕਰਦੇ ਹਾਂ ਜੀ।
ਸਾਡਾ ਅੱਜ ਦਾ ਯੂਥ ਇੱਕ ਇਹ ਵੀ ਸੋਚ ਕੇ ਸ਼ਾਇਦ ਜਾਵੇ ਕਿ ਆਖਿਰ ਇੱਦਾਂ ਦਾ ਸੀਗਾ ਕੀ ਕਿ ਇਸ ਤਰੀਕੇ ਦੀਆਂ ਚੀਜ਼ਾਂ ਹੁੰਦੀਆਂ ਨੇ।
ਹਮੇਸ਼ਾ ਹੀ ਇਹ ਚੀਜ਼ ਵੇਖੀ ਜਾਂਦੀ ਹੈ ਨਿਧੀ ਕਿ ਜਿਹੜੀ ਚੀਜ਼ ਤੇ ਰੋਕ ਹੁੰਦੀ ਆ, ਪੰਜਾਬੀਆਂ ਦੀ ਤੇ ਵੈਸੇ ਗੱਲ ਹੈ ਕਿ ਜਿਹੜੀ ਗੱਲ ਤੋਂ ਰੋਕਣਾ ਉਸੇ ਵੱਲ ਹੀ ਜਾਣਾ ਜੀ।
ਉਸੇ ਵੱਲ
ਦੇਖੋ, ਇੱਕ ਨਾ ਕਹਾਵਤ ਹੈ ਕਿ ਭੇਡ ਨੂੰ ਜਾਂ ਬੱਕਰੀ ਨੂੰ ਖੂਹ ਵੱਲ ਸੁੱਟਣਾ ਹੋਵੇ ਨਾ, ਉਹਦੀ ਪਿੱਠ ਖੂਹ ਵੱਲ ਕਰੋ, ਉਹਨੂੰ ਆਪਣੇ ਵੱਲ ਅੱਗੇ ਨੂੰ ਖਿੱਚੋ ਤਾਂ ਉਹ ਆਪਣੇ ਆਪ ਪਿੱਛੇ ਜਾਏਗੀ, ਠੀਕ ਹੈ। ਤੇ ਕਿਤੇ ਨਾ ਕਿਤੇ ਪੰਜਾਬੀਆਂ ਦਾ ਵੀ ਸਿਸਟਮ ਇਦਾਂ ਦਾ ਕਿ ਜਿਹੜੇ ਕੰਮ ਤੋਂ ਰੋਕੋਗੇ ਇਹਨਾਂ ਨੇ ਉਸੇ ਪਾਸੇ ਜਾਣਾ, ਤੇ ਜੇ ਫਿਲਮ ਤੋਂ ਰੋਕੋਗੇ, ਜੇ ਪਾਬੰਦੀ ਲਗਵਾਓਗੇ ਫਿਲਮ ਦੇ ਉੱਤੇ ਜੀ ਹਾਂ ਵਿਰੋਧ ਪ੍ਰਦਰਸ਼ਨ ਕਰਕੇ ਜਾਂ ਤਗੜੇ ਲੈਵਲ ਦੇ ਉੱਤੇ ਆਵਾਜ਼ ਬੁਲੰਦ ਕਰਕੇ ਜੀ ਚਮਕੀਲੇ ਦੀ ਫਿਲਮ ਨਹੀਂ ਲੱਗਣੀ ਚਾਹੀਦੀ, ਤੇ ਕਿਤੇ ਨਾ ਕਿਤੇ ਪੰਜਾਬੀ ਸਾਡੇ ਜ਼ਰੂਰ ਉਹ ਫਿਲਮ ਵੇਖਣ ਜਾਣਗੇ ਕਿ ਐਸਾ ਇਹਦੇ ਵਿੱਚ ਕੀ ਹੈ ਜਿਹੜਾ ਇਹਦੇ ਤੇ ਰੋਕ ਲੱਗ ਰਹੀ ਹੈ। ਹੁਣ ਫਿਲਮ ਸੀਗੀ ਸੁੱਖਾ ਕਾਹਲਵਾਂ ਦੇ, ਉਸ ਫਿਲਮ ਦੇ ਉੱਤੇ ਵੀ ਰੋਕ ਲੱਗ ਗਈ, ਰੋਕ ਲੱਗੀ ਤੇ YouTube ਤੇ ਕਿਉਂ ਨਹੀਂ ਅਵੇਲੇਬਲ ਰਹੀ ਹੈ ਫਿਲਮ, ਲੋਕੀ ਵੇਖਦੇ ਰਹੇ ਆ, ਉਹਦੇ ਲਿੰਕ ਬਣਾ ਤੇ ਜੀ ਬੜਾ ਉਹ ਚੱਲੀ ਹੈ ਫਿਲਮ, ਚਾਹੇ ਕਿ ਸਿਨੇਮਾ ਘਰਾਂ ਦੇ ਵਿੱਚ ਨਹੀਂ ਚੱਲੀ ਪਰ ਉਹ ਚੱਲੀ ਜ਼ਰੂਰ ਆ, ਲੋਕਾਂ ਤੱਕ ਪਹੁੰਚੀ ਜ਼ਰੂਰ ਆ। ਸੁੱਖਾ ਕਾਹਲਵਾਂ ਦੇ ਲੋਕੀ ਉਹਦੇ ਵੀ ਫੈਨ ਹੋ ਗਏ। ਅਕਸਰ ਸੁੱਖਾ ਕਾਹਲਵਾਂ ਕਿਸੇ ਨਾ ਕਿਸੇ ਲੈਵਲ ਤੇ ਕੁਝ ਅਜਿਹੀ ਰਹੀ ਆ ਉਹਨਾਂ ਦੀ ਹਿਸਟਰੀ ਜੀਵਨ ਦੀ ਕਿ ਉਹਨਾਂ ਦੇ ਉੱਤੇ ਪਰਚੇ ਹੋਏ ਜਾਂ ਕੁਝ ਵੀ ਹੋਇਆ, ਕਿਤੇ ਨਾ ਕਿਤੇ ਕਾਲੇ ਪੰਨੇ ਹੋਏ ਉਹਨਾਂ ਦੀ ਜ਼ਿੰਦਗੀ ਦੇ। ਤੇ ਜੇ ਹੁਣ ਗੱਲ ਕਰੀਏ ਚਮਕੀਲੇ ਵਰਗਿਆਂ ਦੀ ਮੂਵੀ ਤੇ ਜੇ ਰੋਕ ਲੱਗਦੀ ਹੈ, ਜਾਂ ਤਾਂ ਸ਼ੁਰੂਆਤ ਹੀ ਨਾ ਹੋਵੇ ਫਿਲਮ ਦੀ, ਜਾਂ ਤਾਂ ਸ਼ੁਰੂਆਤ ਹੀ ਨਾ ਹੋਵੇ। ਇਹਨਾਂ ਨੂੰ ਪਹਿਲਾਂ ਵਿਚਾਰਨਾ ਚਾਹੀਦਾ ਕਿ ਪੰਜਾਬ ਦੇ ਵਿੱਚ ਇੱਕ ਪੰਜਾਬੀ ਫਿਲਮ ਬਣ ਰਹੀ ਹੈ, ਉਸ ਬੰਦੇ ਦੇ ਉੱਤੇ ਬਣ ਰਹੀ ਹੈ ਜਿਹਨੇ ਇੱਕ ਟਾਈਮ ਦੇ ਉੱਤੇ ਲੱਚਰਤਾ ਫੈਲਾਈ ਹੈ, ਇੱਕ ਟਾਈਮ ਦੇ ਉੱਤੇ ਉਸਨੇ ਗਾਣੇ ਇਹੋ ਜਿਹੇ ਕੱਢੇ ਆ। ਜੇ ਹੁਣ ਵੀ ਕਈ ਟਰੋਲ ਕਰਦੇ ਨਜ਼ਰ ਆਉਣਗੇ, ਜੇ ਅਸੀਂ ਗੱਲ ਕਰ ਦਈਏ ਦਿਲਜੀਤ ਨੂੰ, ਦਿਲਜੀਤ ਦੇ ਫਿਲਮ ਮੈਂ ਵੀ ਮੈਨੂੰ ਵੀ ਦਿਲਜੀਤ ਦੇ ਗਾਣੇ ਵਧੀਆ ਲੱਗਦੇ ਆ, ਮੈਂ ਵੀ ਸੁਣਦਾ ਵੀ ਠੀਕ ਹੈ, ਵਿਚਾਰਧਾਰਾ ਇੱਕ ਅਲੱਗ ਹੁੰਦੀ ਹੈ ਪਰ ਗਾਣੇ ਮੈਨੂੰ ਠੀਕ ਆ ਵਧੀਆ ਲੱਗਦੇ ਆ ਦਿਲਜੀਤ, ਮੈਂ ਵੀ ਇੱਕ ਟਾਈਮ ਤੇ ਫੈਨ ਰਿਹਾ। ਠੀਕ ਹੈ, ਜਦੋਂ ਸਾਬਤ ਸੂਰਤ ਹੋਣ ਤੋਂ ਪਹਿਲਾਂ ਇੱਕ ਮੈਂ ਵੀ ਲੁੱਕ ਰੱਖੀ ਹੈ ਕਿ ਮੈਂ ਦਿਲਜੀਤ ਵਰਗਾ ਲੱਗਾ, ਪਰ ਜਦੋਂ ਇੱਕ ਸੋਚ ਦੀ ਗੱਲ ਕਰਦੇ ਹਾਂ ਕਿ ਸਾਡੇ ਬਜ਼ੁਰਗਾਂ ਨੇ ਸਾਨੂੰ ਕੀ ਸਿਖਾਇਆ, ਆਪਾਂ ਕੀ ਸਿੱਖਦੇ ਆਏ, ਕੀ ਸੁਣਦੇ ਆਏ ਆ। ਸਾਡੇ ਬਜ਼ੁਰਗਾਂ ਨੇ ਕਿਹਾ ਵੀ ਇਹ ਗੰਦਮੰਦ ਨਹੀਂ ਵੇਖਣਾ, ਗੰਦਮੰਦ ਨਹੀਂ ਸੁਣਨਾ, ਤੇ ਅਸੀਂ ਨਹੀਂ ਸੁਣਿਆ। ਸੋ ਚਮਕੀਲੇ ਵਰਗਿਆਂ ਦੇ ਗਾਣੇ ਸਾਡੇ ਘਰਾਂ ਤੋਂ ਵੈਸੇ ਹੀ ਕੋਹ ਕੋਹ ਦੂਰ ਸੀਗੇ, ਮਾਲਵੇ ਵਾਲੇ ਭਾਵੇਂ ਥੋੜ੍ਹੇ ਬਹੁਤੇ ਸੁਣਦੇ ਹੋਣ, ਪਰ ਸਾਡਾ ਜਿਹੜਾ ਮਾਝਾ ਏਰੀਆ ਅੰਮ੍ਰਿਤਸਰ, ਗੁਰਦਾਸਪੁਰ, ਤਰਨਤਾਰਨ ਏਰੀਆ ਦੇ ਵਿੱਚ ਚਮਕੀਲੇ ਨੂੰ ਬਿਲਕੁਲ ਪਸੰਦ ਨਹੀਂ ਸੀ ਕਰਦੇ। ਤੇ ਜਿਹੜੀ ਹੁਣ ਆਪਾਂ ਗੱਲ ਕਰਦੇ ਹਾਂ ਕਿ ਕੈਸਟਾਂ ਦੀ ਗੱਲ ਕਰ ਲਈਏ ਜਾਂ ਇਹਦੇ ਪ੍ਰਮੋਸ਼ਨ ਦੀ ਗੱਲ ਕਰ ਲਈਏ, ਜਾਂ ਤਾਂ ਫਿਲਮ ਸ਼ੁਰੂ ਹੋਣ ਤੋਂ ਪਹਿਲਾਂ ਰੋਕ ਦਿੰਦੇ ਦਿਲਜੀਤ ਦਿਲਜੀਤ ਹੋਣਾ ਦੇ ਜਿਹੜਾ ਉੱਥੇ ਉਹਨਾਂ ਨੇ ਇਹਦੇ ਡਾਇਰੈਕਟਰ ਨੂੰ ਰੋਕ ਦਿੰਦੇ ਕਿ ਇਹ ਫਿਲਮ ਨਾ ਬਣਾਈ ਜਾਵੇ।
ਹੂੰ ਹੂੰ ਬਿਲਕੁਲ।
ਹੋਰ ਵੀ ਮੁੱਦੇ ਹੈਗੇ ਨੇ, ਹੋਰ ਪੰਜਾਬ ਦੇ ਮੁੱਦਿਆਂ 'ਤੇ ਫਿਲਮ ਬਣਾ ਲਓ। ਦਿਲਜੀਤ ਨੇ ਬਣਾਈ ਵੀ ਹੈ ਪੰਜਾਬ ਉੱਨੀ ਸੌ ਚੁਰਾਸੀ ਫਿਲਮ ਬਣਾਈ ਆ, ਆਪਾਂ ਇਹ ਨਹੀਂ ਕਹਿੰਦੇ ਕਿ ਮਾੜੇ ਆ।
ਹੂੰ
ਹਾਂ, ਦਿਲਜੀਤ ਦੇ ਜਿਹੜੇ ਮੈਂ ਫੈਨ ਦੀ ਗੱਲ ਕਰ ਰਿਹਾ ਕਿ ਫਿਰ ਉਹਦੇ 'ਤੇ ਉਹਨਾਂ ਕਿ ਕਈ ਕਹਿਣਗੇ ਕਿ ਚਮਕੀਲੇ ਨੂੰ ਭੰਡੀ ਜਾਂਦੇ ਆ ਜੀ।
ਹੂੰ
ਤੇ ਭਾਈ ਜੇ ਤੁਹਾਨੂੰ ਲੱਗਦਾ ਕਿ ਅਸੀਂ ਚਮਕੀਲੇ ਨੂੰ ਭੰਡ ਰਹੇ ਹਾਂ, ਆਪਣੇ ਪਰਿਵਾਰ ਦੇ ਵਿੱਚ ਬੈਠੋ, ਆਪਣੀਆਂ ਧੀਆਂ ਭੈਣਾਂ ਦੇ ਵਿੱਚ ਬੈਠੋ ਤੇ ਚਮਕੀਲੇ ਦੇ ਲਾਓ ਆਓ ਉਹ ਗਾਣੇ।
ਹੂੰ ਹੂੰ ਬਿਲਕੁਲ।
ਤੇ ਜੇ ਤੁਸੀਂ ਆਪਣੇ ਭੈਣਾਂ ਭਰਾਵਾਂ ਦੇ ਵਿੱਚ, ਮਾਵਾਂ ਦੇ ਵਿੱਚ ਬਹਿ ਕੇ ਉਹ ਗਾਣੇ ਸੁਣ ਸਕਦੇ ਹੋ, ਫਿਰ ਤਾਂ ਜੀ ਆਇਆਂ ਨੂੰ ਆ। ਫਿਰ ਭਾਈ ਤੁਹਾਡੀ ਤੁਹਾਡੇ ਵਿੱਚ ਸ਼ਾਇਦ ਮਾਡਰਨਾਈਜੇਸ਼ਨ ਆ ਗਈ ਹੈ ਕਿ ਤੁਸੀਂ ਆਪਣੀਆਂ ਮਾਵਾਂ ਭੈਣਾਂ ਧੀਆਂ ਦੇ ਵਿੱਚ ਬਹਿ ਗਏ ਹੋ।
ਹੂੰ ਹੂੰ ਮਾਡਰਨ, ਤੁਸੀਂ ਤੁਸੀਂ ਅੱਜ ਦੇ ਟਾਈਮ ਦੀ ਗੱਲ ਕਰਦੇ ਹੋ, ਮੈਨੂੰ ਲੱਗਦਾ ਨਹੀਂ ਕਿ ਅੱਜ ਦਾ ਜਿਹੜਾ ਮਾਡਰਨ ਯੁੱਗ ਹੈ ਨਾ, ਉਹ ਸਮਝੇਗਾ ਕਿ ਇਹ ਡਬਲ ਮੀਨਿੰਗ ਗਾਣਿਆਂ ਦਾ ਕੋਈ ਤੁੱਕ ਹੈਗਾ ਹੈ, ਮਤਲਬ ਡਬਲ ਮੀਨਿੰਗ ਨਹੀਂ ਹੈਗੀ, ਕਿਉਂਕਿ ਅੱਜ ਕੱਲ੍ਹ ਗਾਣੇ ਹੀ ਇਹੋ ਜਿਹੇ ਬਣਦੇ ਪਏ ਨੇ ਨਾ ਕਿ ਮਤਲਬ। ਪਰ ਪੰਜਾਬੀ ਇੰਡਸਟਰੀ ਦੇ ਵਿੱਚ ਕੁਝ ਕਲਾਕਾਰ ਇਹੋ, ਭਾਵੇਂ ਅਸੀਂ ਕਰਨ ਔਜਲਾ ਦੀ ਗੱਲ ਕਰੀਏ, ਉਹਨਾਂ ਦੇ ਗਾਣੇ ਆਲ ਟਾਈਮ ਲੋਕਾਂ ਦੇ ਫੇਵਰੇਟ ਰਹੇ ਨੇ, ਹਨਾ?
ਆਪਾਂ ਕਰਨ ਔਜਲਾ ਦੀ ਗੱਲ ਨਹੀਂ ਕਰਦੇ, ਮੈਂ ਤੁਹਾਨੂੰ ਦੱਸ ਦਿੰਦਾ ਕਿ ਸਿਰਫ ਚਮਕੀਲਾ ਨਹੀਂ, ਦਿਲਜੀਤ ਦੇ ਵੀ ਇੱਕ ਗਾਣੇ ਦੇ ਉੱਤੇ ਪਹਿਲਾਂ ਬੜਾ ਰੋਸ ਜਿਹਾ ਉੱਠਿਆ ਸੀਗਾ, ਜਿਹਦੇ ਵਿੱਚ ਦਿਲਜੀਤ ਨੇ ਸਿੰਘਾਂ ਕੋਲ ਮਾਫੀ ਮੰਗੀ ਸੀ। ਉਹ ਸੀ ਖਾੜਕੂ ਖਾੜਕੂ ਮੂਰੇ ਜੱਟ ਖਾੜਕੂ ਖਰਾ, ਇਦਾਂ ਦਾ ਗਾਣਾ ਸੀ।
ਹੂੰ
ਇਹ ਤੋਂ ਇਲਾਵਾ ਦਿਲਜੀਤ ਦਾ ਇੱਕ ਗਾਣਾ ਹੋਇਆ ਸੀ ਜਿਹਤੇ ਬੜਾ ਉਹਨਾਂ ਦਾ ਵਿਰੋਧ ਹੋਇਆ, ਤੂੰ ਪੰਦਰਾਂ ਸਾਲਾਂ ਤੋਂ ਘੱਟ ਸੋਹਣੀ, ਇਸ ਤਰ੍ਹਾਂ ਕਰਕੇ ਗਾਣਾ ਸੀ। ਉਹ ਤੋਂ ਇਲਾਵਾ ਹੋਰ ਵੀ ਕਈ ਸਿੰਗਰ ਪੰਜਾਬ ਦੇ ਵਿੱਚ ਮੌਜੂਦਾ ਸਮੇਂ ਦੇ ਸਿੰਗਰ ਨੇ ਜਿਨ੍ਹਾਂ ਦਾ ਵਿਰੋਧ ਹੁੰਦਾ ਰਿਹਾ।
ਹੂੰ
ਕਰਨ ਔਜਲਾ ਦਾ ਵੀ ਇੱਕ ਅਜਿਹਾ ਗਾਣਾ ਆਇਆ ਸੀ ਜਿਹਦੇ ਤੇ ਵਿਰੋਧ ਹੋਇਆ। ਸੋ ਮੈਂ ਇਹ ਗੱਲ ਕਹਿੰਦਾ, ਪੰਮੀ ਬਾਈ ਹੋਣਾ ਦੀ ਗੱਲ ਕਰ ਲਓ, ਅੱਜ ਇੱਕ ਨਵਾਂ ਨਵਾਂ ਮੁੱਦਾ ਜਿਹਾ ਬੜਾ ਭਖਿਆ ਹੋਇਆ ਮੀਡੀਆ ਦੇ ਉੱਤੇ ਇੱਕ ਡਾਂਸਰ ਵਾਲਾ, ਕਿ ਡਾਂਸਰ ਕਹਿੰਦੀ ਹੈ ਕਿ ਮੇਰੇ ਘਰ ਦੇ ਮੇਰੇ ਕੋਲੋਂ ਪੈਸਾ ਨਹੀਂ ਲੈਂਦੇ, ਮੇਰੇ ਕੋਲੋਂ ਖਰਚਾ ਨਹੀਂ ਲੈਂਦੇ, ਕਿਉਂਕਿ ਮੇਰੇ ਪਾਪਾ ਕਹਿੰਦੇ ਆ ਸਾਨੂੰ ਇਹ ਕੰਮ ਨਹੀਂ ਸੋਭਦੇ।
ਹੂੰ ਹੂੰ
ਤੇ ਭਾਈ ਪੰਜਾਬ ਦੀਆਂ ਜਿਹੜੀਆਂ ਸਰਦਾਰਾਂ ਦੀਆਂ ਧੀਆਂ ਭੈਣਾਂ ਚੰਗੀਆਂ ਘਰੇਲੂ ਨੇ, ਜਿਹੜੇ ਘਰ ਦੇ ਜਿਹੜੇ ਚੰਗੇ ਖਾਨਦਾਨੀ ਪਰਿਵਾਰ ਨੇ, ਉਹ ਕਦੀ ਵੀ ਨਹੀਂ ਚਾਹੁਣਗੇ ਕਿ ਸਾਡੀ ਧੀ ਜਾ ਕੇ ਸਟੇਜ ਦੇ ਉੱਤੇ ਨੱਚੇ ਤੇ ਲੋਕਾਂ ਦਾ ਪ੍ਰਦਰਸ਼ਨ ਕਰੇ, ਹੈ ਨਾ, ਲੋਕਾਂ ਦਾ ਮਨੋਰੰਜਨ ਕਰੇ।
ਹੂੰ ਬਿਲਕੁਲ ਬਿਲਕੁਲ। ਇੱਕ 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 ਹੁੰਦੀ ਹੈ ਮਜਬੂਰੀ, ਇੱਕ ਹੁੰਦੀ ਹੈ, ਹਾਂ ਹਾਂ।
ਮ ਮਜਬੂਰੀ ਤੇ ਉਹ ਕਹਿੰਦੀ ਕਹਿੰਦੀ ਮੇਰੀ ਕੋਈ ਮਜਬੂਰੀ ਨਹੀਂ ਹੈ, ਸਾਰਾ ਕੁਝ ਵਧੀਆ। ਤੇ ਫਿਰ ਜਿਹੜਾ ਉਹਨਾਂ ਇੱਕ ਜੱਜ ਬੀ ਦਾ ਗਾਣਾ ਆਇਆ ਜਿਸ ਦੇ ਵਿੱਚ ਉਹਨਾਂ ਨੇ ਭੇਡਾਂ ਦਾ ਕੋਈ ਕਰਤਾ ਜ਼ਿਕਰ, ਉਹਦੇ ਵਿੱਚ ਉਹਨਾਂ ਦੇ ਉੱਤੇ ਸੋ ਮੋਟੂ ਨੋਟਿਸ ਜਿਹੜਾ ਉਹਦੇ 'ਤੇ ਲਿਆ ਗਿਆ ਪੰਜਾਬ ਰਾਜ ਮਹਿਲਾ ਕਮਿਸ਼ਨ ਦੇ ਵੱਲੋਂ।
ਹੂੰ ਹੂੰ
ਸੋ ਹੁਣ ਵੀ ਮੌਜੂਦਾ ਸਮੇਂ ਦੇ ਵਿੱਚ ਵੀ ਕਈ ਇਹੋ ਜਿਹੇ ਗਾਇਕ ਹੈਗੇ ਨੇ ਜਿਨ੍ਹਾਂ ਦੇ ਉੱਤੇ ਨੋਟਿਸ ਲਏ ਗਏ ਨੇ, ਜਿਨ੍ਹਾਂ ਦੇ ਵਿਰੋਧ ਹੋਏ ਨੇ। ਪਰ ਚਮਕੀਲੇ ਵਾਲੇ ਜਿਹੜੇ ਲੈਵਲ ਦੀ, ਚਮਕੀਲੇ ਦੇ ਜਿਹੜੇ ਗਾਣਿਆਂ ਦੀ ਮੈਂ ਤੁਹਾਨੂੰ ਗੱਲ ਕਰ ਰਿਹਾ, ਉਹ ਜਿਹੜਾ ਲੈਵਲ ਸੀ ਉਹ ਬਹੁਤ ਹੀ ਇੱਕ ਗਿਰਿਆ ਹੋਇਆ ਲੈਵਲ ਸੀ। ਕੁਝ ਗਾਣੇ ਇੱਦਾਂ ਦੇ ਸਨ ਕਿ ਜਿਨ੍ਹਾਂ ਨੂੰ ਬਿਲਕੁਲ ਵੀ ਪਸੰਦ ਨਹੀਂ ਸੀ ਕੀਤਾ ਜਾਂਦਾ। ਹੁਣ ਵੀ ਜਿਹੜੀਆਂ ਰੀਲਾਂ ਬੇਸ਼ੱਕ ਕੁੜੀਆਂ ਬਣਾਈ ਜਾਂਦੀਆਂ ਸੋਸ਼ਲ ਮੀਡੀਆ ਦੇ ਉੱਤੇ, ਬੜੀਆਂ ਕੁੜੀਆਂ ਨੇ ਜਿਹੜੀਆਂ ਰੀਲਾਂ ਉਹਦੇ ਚਮਕੀਲੇ ਦੇ ਗਾਣਿਆਂ 'ਤੇ ਬਣਾਈ ਜਾਂਦੀਆਂ। ਹੋਰ ਵੀ ਕਈ ਗਾਣੇ ਹੈਗੇ, ਮੈਂ ਤੁਹਾਨੂੰ ਦੱਸ ਦਿੰਦਾ। ਕੁਲਦੀਪ ਮਾਣਕ ਦਾ ਆਪਾਂ ਪਹਿਲਾਂ ਜ਼ਿਕਰ ਕੀਤਾ, ਕੁਲਦੀਪ ਮਾਣਕ ਨੂੰ ਬੀਬੀਆਂ ਵੀ ਬੜਾ ਸੁਣਦੀਆਂ। ਹੁਣ ਇੱਕ ਗਾਣਾ ਸੀਗਾ ਆਸਾ ਸਿੰਘ ਮਸਤਾਨਾ ਦੇ ਗਾਣੇ ਹੁਣ ਜਿਹੜੇ ਆ ਉਹ ਵਾਇਰਲ ਹੋ ਰਹੇ ਨੇ, ਪੁਰਾਣੇ ਪੁਰਾਣੇ ਗਾਣਿਆਂ ਨੂੰ ਰੀਮਿਕਸ ਕਰਕੇ ਚਲਾਇਆ ਜਾ ਰਿਹਾ।
ਹੂੰ ਹੂੰ
ਪਰ ਜੇ ਜਿੱਥੇ ਚੰਗੇ ਗਾਣੇ ਵਾਇਰਲ ਹੋ ਰਹੇ ਨੇ, ਉੱਥੇ ਉਹ ਜਿਹੜੇ ਲੱਚਰਤਾ ਵਾਲੇ ਗਾਣੇ ਸੀ ਉਹਨਾਂ ਨੂੰ ਵੀ ਫੇਰ ਦੁਬਾਰਾ ਰੀਮੇਕ ਕਰਕੇ, ਦੁਬਾਰਾ ਰੀਮਿਕਸ ਕਰਕੇ ਸੋਸ਼ਲ ਮੀਡੀਆ ਦਾ ਯੋਗਾ, ਇੰਸਟਾਗ੍ਰਾਮ ਸਾਈਟਸ ਆ ਗਈਆਂ, ਫੇਸਬੁੱਕ ਆ ਗਈਆਂ, ਰੀਲ ਸ਼ਾਰਟਸ ਜਿਹੜੇ ਆ ਯੂਟਿਊਬ 'ਤੇ ਸ਼ਾਰਟਸ ਪੈ ਜਾਂਦੇ ਆ, ਇੰਸਟਾਗ੍ਰਾਮ 'ਤੇ ਰੀਲਾਂ ਪੈ ਜਾਂਦੀਆਂ, ਅਤੇ ਕਿਤੇ ਨਾ ਕਿਤੇ ਆਪਣੀ ਮਸ਼ਹੂਰੀ ਦੇ ਲਈ ਫੇਮਸ ਹੋਣ ਦੇ ਚੱਕਰ ਦੇ ਵਿੱਚ ਲੋਕ ਇਹ ਵੀ ਵੇਖਣਾ ਭੁੱਲ ਜਾਂਦੇ ਆ ਕਿ ਗਾਣਾ ਕਿਹੜਾ ਹੈ, ਪਹਿਲਾਂ ਆਪਾਂ ਜਦੋਂ ਕਿਤੇ ਜਾਂਦੇ ਸੀ ਤੇ ਜ਼ਰੂਰ ਲੋਕੀ ਇਹ ਗੱਲਾਂ ਵਿਚਾਰ ਕਰਦੇ ਹੁੰਦੇ ਸੀਗੇ, ਵਿਆਹਾਂ ਵਿਆਹਾਂ ਦੇ ਵਿੱਚ ਗਾਣੇ ਚੱਲਣੇ ਕਿ ਲੋਕਾਂ ਨੇ ਵਧੀਆ ਗਾਣੇ ਵੀ ਚੱਲਣੇ, ਭਾਵੇਂ ਵਧੀਆ ਚੱਲਣੇ ਵੀ।
ਹੂੰ ਹੂੰ
ਬਿੰਦ ਰਖੀਏ ਦੀ ਗੱਲ ਕਰ ਲੈਂਦੇ ਹਾਂ, ਸੁਰਜੀਤ ਬਿੰਦ ਰਖੀਏ ਉਹਨਾਂ ਦਾ ਗਾਣਾ ਸੀਗਾ ਤੂੰ ਨਹੀਂ ਬੋਲਦੀ ਰਕਾਨੇ ਤੂੰ ਨਹੀਂ ਬੋਲਦੀ, ਤੇ ਜੇ ਉੱਥੇ ਵੀ ਪਰਿਵਾਰ ਇਕੱਠਾ ਨੱਚਣ ਦੇ ਆਉਣਾ ਤੇ ਉਹਨਾਂ ਦੇ ਉੱਤੇ ਵੀ ਇੱਕ ਵਾਰੀ ਉਂਗਲ ਜ਼ਰੂਰ ਚੱਕੀ ਜਾਣੀ ਕਿ ਤੂੰ ਤੁਹਾਨੂੰ ਲੱਗਦਾ ਕਿ ਇਹ ਗਾਣਾ ਭੈਣਾਂ ਭਰਾਵਾਂ ਦੇ ਵਿੱਚ ਨੱਚਣ ਵਾਲਾ ਹੈ ਨਾ ਉਹਨਾਂ ਭੈਣਾਂ ਭਰਾਵਾਂ ਦੇ ਨਾਲ ਨੱਚਣ ਵਾਲਾ ਹੈ। ਸੋ ਇੱਕ ਇਸ ਲੈਵਲ ਦੀ ਮੈਂਟੈਲਿਟੀ ਸੀਗੀ ਸਾਡੇ ਸਮਾਜ ਦੇ ਵਿੱਚ। ਤੇ ਹੁਣ ਜਿਹੜੀ ਆ ਉਹ ਚਮਕੀਲੇ ਦੇ ਉਹ ਗਾਣੇ ਜਿਹੜੇ ਉਸ ਟਾਈਮ 'ਤੇ ਵੀ ਨਹੀਂ, ਨੱਬੇ ਦੇ ਦਹਾਕਿਆਂ ਦੇ ਵਿੱਚ ਵੀ ਨਹੀਂ ਸੀ ਸੁਣੇ ਜਾਂਦੇ, ਤੇ ਉਹ ਗਾਣਿਆਂ ਨੂੰ ਹੁਣ ਇੱਕ ਦੁਬਾਰਾ ਪ੍ਰਮੋਟ ਕੀਤਾ ਜਾ ਰਿਹਾ, ਉਹ ਚਮਕੀਲੇ ਦੇ ਉੱਤੇ ਫਿਲਮ ਬਣ ਰਹੀ ਹੈ। ਤੇ ਕੀ ਸਾਡਾ ਸਮਾਜ ਫਿਰ ਲੱਚਰਤਾ ਦੇ ਆਧਾਰ 'ਤੇ ਹੀ ਰਹਿ ਗਿਆ ਕਿ ਸਾਡੀਆਂ ਜਥੇਬੰਦੀਆਂ ਨਹੀਂ ਸਟੈਂਡ ਲੈ ਰਹੀਆਂ? ਜਥੇਬੰਦੀਆਂ ਨੂੰ ਸਟੈਂਡ ਲੈਣਾ ਚਾਹੀਦਾ ਕਿ ਭਾਈ ਠੀਕ ਹੈ, ਪ੍ਰਚਾਰ ਤਾਂ ਉਹਨਾਂ ਕੀ ਹੋ ਰਿਹਾ, ਜੇ ਹੋ ਰਿਹਾ ਪ੍ਰਚਾਰ ਤੇ ਕਿਤੇ ਨਾ ਕਿਤੇ ਤੁਸੀਂ ਉਸ ਚੀਜ਼ ਮਾੜੀ ਚੀਜ਼ ਬਾਰੇ ਵੀ ਲੋਕਾਂ ਨੂੰ ਜਾਗਰੂਕ ਕਰੋ ਕਿ ਨਹੀਂ, ਆਪਾਂ ਇਹਦੇ ਤੋਂ ਵੀ ਬਚਣਾ ਹੈ। ਇਹ ਜਿਹੜਾ ਮਨੋਰੰਜਨ ਦਾ ਆਪਾਂ ਖੇਡ ਬਣਾਈ ਆ ਟੀਵੀ, ਟੀਵੀ ਤਾਂ ਘੱਟ, ਫੋਨ ਹਰੇਕ ਦੀ ਬੰਦੇ ਦੀ ਜੇਬ ਦੇ ਵਿੱਚ ਆ, ਹਰੇਕ ਦੀ ਪਾਕਟ ਦੇ ਵਿੱਚ ਮੋਬਾਈਲ ਆ, ਤੇ ਟੀਵੀ ਤਾਂ ਨਾਲ ਹੀ ਤੁਰਿਆ ਫਿਰਦਾ, ਤੇ ਉਹ ਚੱਲਦੇ ਫਿਰਦੇ ਆਪਾਂ ਸਫ਼ਰ ਕਰਦਿਆਂ ਵੀ ਨਜ਼ਰ ਆਉਂਦਾ ਹੀ ਆ ਸਾਡੇ ਕਿ ਹੈੱਡਫੋਨ ਲੱਗੇ ਹੁੰਦੇ ਆ, ਏਅਰਫੋਨ ਲੱਗੇ ਹੁੰਦੇ ਆ, ਤੇ ਗਾਣੇ ਚੱਲ ਰਹੇ ਹੁੰਦੇ ਆ, ਮਿਊਜ਼ਿਕ ਚੱਲ ਰਿਹਾ ਹੁੰਦਾ। ਹੁਣ ਕਿੱਦਾਂ ਕਿੱਦਾਂ ਦੇ ਗਾਣੇ ਅਸੀਂ ਸੁਣ ਰਹੇ ਹਾਂ, ਉਹ ਸਾਡੇ ਦਿਮਾਗ ਦੇ ਉੱਤੇ ਜ਼ਰੂਰ ਨਜ਼ਰੀਆ ਸਾਡਾ ਜ਼ਰੂਰ ਬਦਲਦੇ ਆ ਉਹ ਗਾਣੇ। ਜੇ ਜੋ ਅਸੀਂ ਸੋਚਦੇ ਹਾਂ, ਜੋ ਅਸੀਂ ਸੁਣਦੇ ਹਾਂ, ਸਾਡੇ ਨਜ਼ਰੀਏ 'ਤੇ ਸਾਡੀ ਮੈਂਟੈਲਿਟੀ 'ਤੇ ਉਹ ਚੀਜ਼ ਜ਼ਰੂਰ ਫਰਕ ਪਾਉਂਦੀ ਆ। ਤੇ ਚਮਕੀਲੇ ਦੀ ਜਿਹੜੀ ਫਿਲਮ ਆ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਰਿਲੀਜ਼ ਹੋ ਜਾਣੀ ਆ, ਤਾਂ ਕਿਤੇ ਨਾ ਕਿਤੇ ਨਵੀਂ ਜਨਰੇਸ਼ਨ ਦੇ ਉੱਤੇ ਜ਼ਰੂਰ ਉਹ ਅਸਰ ਪਾਊਗੀ, ਮਾੜਾ ਅਸਰ ਪਾਊਗੀ ਐਸੀ, ਕਿਉਂਕਿ ਇਹ ਲੋਕੀ ਜਿਹੜੇ ਉਹ ਫਿਲਮ ਵੇਖਣਗੇ ਜਾਂ ਜਨਰੇਸ਼ਨ ਜਿਹੜੀ ਹੈ ਨਵੀਂ ਬੱਚੇ ਉਹ ਫਿਲਮ ਵੇਖਣਗੇ ਤਾਂ ਉਹ ਕਹਿਣਗੇ ਜੀ ਚਮਕੀਲੇ ਨਾਲ ਬੜਾ ਮਾੜਾ ਹੋਇਆ, ਫਿਲਮ ਦੇ ਵਿੱਚ ਇਦਾਂ ਦਾ ਹੀ ਕੁਝ ਵਿਖਾਇਆ ਜਾਵੇਗਾ, ਉਹਨੂੰ ਇੱਕ ਮਹਾਨ ਸ਼ਖਸੀਅਤ ਦੇ ਤੌਰ ਤੇ ਪੇਸ਼ ਕੀਤਾ ਜਾਵੇਗਾ, ਪਰ ਅਸਲ ਦੇ ਵਿੱਚ ਉਹਦੇ ਕਾਰਨਾਂ ਨੂੰ, ਜਿਹੜੇ ਚਮਕੀਲੇ ਦੇ ਮੌਤ ਦੇ ਕਾਰਨਾਂ ਨੂੰ ਉਸ ਫਿਲਮ ਦੇ ਵਿੱਚ ਮੈਨੂੰ ਨਹੀਂ ਲੱਗਦਾ ਕਿ ਰਿਪਰੈਜ਼ੈਂਟ ਕੀਤਾ ਜਾਵੇਗਾ। ਜੀ
ਹੁੰਦਾ ਹੀ ਇਹੀ ਹੈ, ਕਿਉਂਕਿ ਇਹ ਚੀਜ਼ ਤਾਂ ਦਿਖਾਈ ਨਹੀਂ ਜਾਂਦੀ ਆਖਰ ਰੀਜ਼ਨ ਕੀ ਰਿਹਾ, ਕਿਉਂ ਲੋਕਾਂ ਨੇ ਬਾਈਕਾਟ ਕੀਤਾ ਕਿਸੇ ਸ਼ਖਸ ਦਾ।
ਜੀ ਬਿਲਕੁਲ ਉਹੀ ਗੱਲ ਕਰ ਰਹੇ ਹਾਂ ਕਿ ਫਿਲਮ ਦੇ ਵਿੱਚ ਉਹਨਾਂ ਨੂੰ ਇੱਕ ਨਾਇਕ ਦੇ ਤੌਰ ਤੇ ਵਿਖਾਇਆ ਜਾਵੇਗਾ, ਤੇ ਉਹਨਾਂ ਨੂੰ ਜਿਨ੍ਹਾਂ ਨੇ ਥੋੜ੍ਹੀ ਜਿਹੀ ਸ਼ਰਮ ਲਿਹਾਜ਼ ਦਾ ਕਰਦਿਆਂ ਇਸ ਬੰਦੇ ਨੂੰ ਚਾੜਿਆ ਧੁਰ ਦੀ ਗੱਡੀ ਤੇ, ਜਿਨ੍ਹਾਂ ਨੇ ਇਹਨਾਂ ਦੇ ਨਾਲ ਅਸੈਸੀਨੇਸ਼ਨ ਕਰਤਾ, ਦੀਪਾ ਹੇਰਾਂ ਵਾਲਾ ਦੀ ਜੇ ਗੱਲ ਕਰ ਲਈਏ, ਖਾੜਕੂ ਸਿੰਘਾਂ ਦੀ ਜੇ ਗੱਲ ਕਰ ਲਈਏ, ਤੇ ਸਾਰਿਆਂ ਨੂੰ ਪਤਾ ਹੈ ਕਿ ਉਹ ਲਹਿਰ ਕਿਹੜੀ ਸੀ ਤੇ ਉਸ ਲਹਿਰ ਦੇ ਵਿੱਚ ਕਿਵੇਂ ਦਾ ਮਾਹੌਲ ਰਿਹਾ। ਠੀਕ ਹੈ, ਕਾਲਾ ਦੌਰ ਜ਼ਰੂਰ ਕਿਹਾ ਜਾਂਦਾ ਹੈ, ਕਾਲਾ ਦੌਰ ਇਸ ਕਰਕੇ ਕਿਹਾ ਜਾਂਦਾ ਕਿ ਜਨਰੇਸ਼ਨ ਇੱਕ ਯੰਗ ਜਨਰੇਸ਼ਨ ਜਿਹੜੀ ਹੈ ਪੰਜਾਬ ਦੇ ਵਿੱਚ ਉਸ ਨੂੰ ਇਲੀਗਲ ਤਰੀਕੇ ਦੇ ਨਾਲ ਜਾਂ ਨਜਾਇਜ਼ ਇਨਕਾਊਂਟਰਾਂ ਦੇ ਵਿੱਚ ਮਾਰ ਦਿੱਤਾ ਉਹਨਾਂ ਨੂੰ, ਇਤਨਾ ਮਤਲਬ ਤਕਰੀਬਨ ਛੇ ਸੱਤ ਲੱਖ ਜਿਹੜੀ ਯੂਥ ਆ ਪੰਜਾਬ ਦਾ ਉਸ ਟਾਈਮ ਤੇ ਖਤਮ ਕਰ ਦਿੱਤਾ ਗਿਆ ਸੀਗਾ, ਤੇ ਕਾਲਾ ਦੌਰ ਇਸ ਕਰਕੇ ਕਿਹਾ ਜਾਂਦਾ। ਤੇ ਬਾਕੀ ਜਿਹੜੀ ਖਾੜਕੂ ਲਹਿਰ ਉੱਠੀ ਸੀ, ਇੱਜ਼ਤਾਂ ਦੇ ਰਾਖੇ ਉਹੀ ਕਹਾਏ ਨੇ, ਇੱਜ਼ਤਾਂ ਦੇ ਰਾਖੇ ਕਹਾਏ ਨੇ। ਉਸ ਟਾਈਮ ਤੇ ਉੱਤੇ ਗਿਆਰਾਂ ਜਾਣਿਆਂ ਤੋਂ ਵੱਧ ਬਰਾਤ ਦੀ ਜੇ ਗੱਲ ਕਰੀ ਉਹ ਨਹੀਂ ਸੀ ਜਾਂਦੀ, ਕਿਹਾ ਜਾਂਦਾ ਸੀ ਕਿ ਗਿਆਰਾਂ ਤੋਂ ਵੱਧ ਬਰਾਤ ਨਹੀਂ ਜਾਣੀ ਚਾਹੀਦੀ, ਡਰ ਰਹਿੰਦਾ ਸੀ ਭਾਈ ਕਿ ਕੋਈ ਗਿਆਰਾਂ ਤੋਂ ਬਾਰਾਂ ਹੋ ਗਏ ਨਾ, ਕਿਉਂ? ਕਿਉਂਕਿ ਕੁੜੀ ਵਾਲਿਆਂ ਤੇ ਕੋਈ ਬੋਝ ਨਹੀਂ ਸੀ ਬਣਾਉਣਾ ਚਾਹੁੰਦਾ ਕਿ ਕੁੜੀ ਵਾਲਿਆਂ ਤੇ ਕੋਈ ਬੋਝ ਨਾ ਬਣੇ, ਤੇ ਸਾਦੇ ਵਿਆਹ, ਸਾਦੇ ਭੋਗ, ਸਾਰਾ ਕੁਝ ਵਧੀਆ ਸਾਦਾ ਸੀਗਾ, ਤੇ ਇੱਕ ਗੋਲਡਨ ਐਰਾ ਕਹਿ ਸਕਦੇ ਹਾਂ ਜੇ ਆਪਾਂ।
ਅਜੇ ਕਹੀਏ ਨਾ ਉਹਨਾਂ ਹੀ ਪੁੱਠਾ ਹੋ ਗਿਆ ਵਾ
ਪੁੱਠਾ ਹੋ ਗਿਆ ਬਿਲਕੁਲ।
ਹੁਣ ਤਾਂ ਦੇਖ ਦੇਖ ਸਕਦੇ ਹੋ ਕਿ ਉਸ ਟਾਈਮ ਤੇ ਕਿਸੇ ਦੀ ਹਿੰਮਤ ਨਹੀਂ ਸੀ ਹੁੰਦੀ ਕੋਈ ਦਾਜ ਮੰਗ ਜੇ, ਤੇ ਅੱਜ ਨੋਇਡਾ ਦੀ ਕਿ ਗੁੜਗਾਉਂ ਦੀ ਖਬਰ ਆਈ ਸੀ ਕਿ ਕੱਲ੍ਹ ਪਰਸੋਂ ਕਿ ਫੋਰਚੂਨਰ ਨਹੀਂ ਦਿੱਤੀ ਤੇ ਕੁੜੀ ਨੂੰ ਕੁੱਟ-ਕੁੱਟ ਕੇ ਮਾਰ ਦਿੱਤਾ ਪਤੀ ਦੇ ਵੱਲੋਂ।
ਬਿਲਕੁਲ ਬਿਲਕੁਲ, ਹਰ ਰੋਜ਼।
ਸੋ ਅਜਿਹੀਆਂ ਖਬਰਾਂ ਜਿਹੜੀਆਂ ਕਿਤੇ ਨਾ ਕਿਤੇ ਪੰਜਾਬ ਉਸ ਮਸਲੇ ਦੇ ਵਿੱਚ ਕਿਤੇ ਰਿਚ ਸੀਗਾ, ਕਿਤੇ ਪੰਜਾਬ ਦੇ ਵਿੱਚ ਜ਼ਿਆਦਾ ਸ਼ਾਂਤੀ ਸੀ। ਸਿਰਫ ਇੱਕ ਲੱਚਰਤਾ ਦੇ ਪੱਖੋਂ ਪੰਜਾਬ ਦੇ ਵਿੱਚ ਜੇ ਉਹਨਾਂ ਨੇ ਕਿਸੇ ਨੂੰ ਰੋਕਿਆ ਤੇ ਅੱਜ ਉਸੇ ਬੰਦੇ ਨੂੰ ਅੱਜ ਹੀਰੋ ਬਣਾ ਕੇ ਦੁਨੀਆ ਦੇ ਸਾਹਮਣੇ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪੰਜਾਬੀ ਫਿਲਮ ਇੰਡਸਟਰੀ ਦੇ ਵੱਲੋਂ। ਜੀ ਨਿਧੀ ਜੀ।
ਬਿਲਕੁਲ ਬਿਲਕੁਲ, ਧੰਨਵਾਦ ਗਗਨ। ਤਾਂ ਇਸ ਫਿਲਮ ਨੂੰ ਲੈ ਕੇ, ਇਸ ਮੁੱਦੇ ਨੂੰ ਲੈ ਕੇ ਗੱਲ ਕਰਨਾ ਬਹੁਤ ਜ਼ਰੂਰੀ ਸੀ। ਸ਼ਾਇਦ ਤੁਹਾਨੂੰ ਵੀ ਇਸ ਬਾਰੇ ਨਹੀਂ ਪਤਾ ਹੋਣਾ ਆਖਰ ਚਮਕੀਲਾ ਦੇ ਦੀ ਜੋ ਫਿਲਮ ਬਣ ਰਹੀ ਹੈ ਉਸ ਦੇ ਵਿੱਚ ਕੀ ਕੀ ਹੋਵੇਗਾ, ਉਹਨਾਂ ਦੇ ਗਾਣਿਆਂ ਦੇ ਕਿਉਂ ਹਮੇਸ਼ਾ ਹੀ ਸਵਾਲ ਚੁੱਕੇ ਜਾਂਦੇ ਸੀ ਉਸ ਵੇਲੇ ਵੱਡੇ ਬਜ਼ੁਰਗਾਂ ਤੇ, ਅੱਜ ਉਹਨਾਂ ਹੀ ਗਾਣਿਆਂ ਤੇ ਫਿਲਮਾਂ ਕਿਉਂ ਬਣ ਰਹੀਆਂ। ਤੇ ਇਸੇ ਨੂੰ ਲੈ ਕੇ ਅੱਜ ਜੋ ਹੈ ਡਿਸਕਸ਼ਨ ਜਿਹੜੀ ਹੈ ਇਹ ਬੜੀ ਹੀ ਅਹਿਮ ਸੀਗੀ, ਜੋ ਕਿ ਕਾਫੀ ਜ਼ਿਆਦਾ ਹੋਰ ਲੋਕ ਜਿਹੜੇ ਨੇ ਜਿਹੜੇ ਨਹੀਂ ਜਾਣਦੇ ਇਸ ਬਾਰੇ ਉਹ ਜਾਣੂ ਹੋਣਗੇ। ਤੇ ਤੁਹਾਡਾ ਇਸ ਬਾਰੇ ਕੀ ਕਹਿਣਾ, ਉਹਨਾਂ ਦੇ ਗਾਣੇ ਸੁਣ ਕੇ ਤੁਹਾਨੂੰ ਕਿੱਦਾਂ ਦਾ ਲੱਗਦਾ, ਸਾਨੂੰ ਕਮੈਂਟ ਸੈਕਸ਼ਨ 'ਚ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇਦਾਂ ਹੀ ਹੋਰ ਅਪਡੇਟਸ ਲਈ ਬਣੇ ਰਹੋ Sky News Punjab ਦੇ ਨਾਲ।